ਵੀ ਮਿੱਤਰੋ, ਕੀ ਹਾਲ ਚਾਲ? ਵੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel DogZone ਤੇ। ਤਾਂ ਮਿੱਤਰੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਤਲਵੰਡੀ ਮੇਲੇ ਦੀ ਅੱਜ ਕਾਫੀ ਚਰਚਾ ਦੇ ਵਿੱਚ ਆ, ਕਿਉਂਕਿ ਪੰਜਾਬ ਸ਼ਿੰਗਾਰ ਨੇ ਆ ਜਾਣਾ, ਤਿੰਨ ਵਜੇ ਦਾ ਟਾਈਮ ਦਿੱਤਾ ਬਾਬੇ ਖੇੜੀ ਵਾਲੇ ਨੇ। ਤੇ ਤੁਸੀਂ ਭੀੜ ਚੈੱਕ ਕਰ ਸਕਦੇ ਹੋ ਮੇਲੇ 'ਚ ਪ੍ਰੋਪਰ। ਅੱਜ ਐਂਟਰੀ ਤੇ ਮੈਨੂੰ ਲੱਗਦਾ ਹਜ਼ਾਰਾਂ ਦੀ ਗਿਣਤੀ 'ਚ ਬੰਦਾ ਬੈਠਾ। ਤੇ ਦੇਖ ਲਓ ਆਸੇ-ਪਾਸੇ ਨਿਗਾਹ ਮਾਰਦੇ ਇੱਕ ਵਾਰੀ ਗੁਰਮੀਤ ਕੈਮਰੇ ਨਾਲ। ਤੇ ਅੱਜ ਆਪਾਂ ਤੁਹਾਨੂੰ ਘੋੜੇ ਦਿਖਾਉਣੇ ਆ ਤੇ ਵੇਟ ਕਰੀ ਜਾਂਦੇ ਆ ਬਸ ਕਦੋਂ ਕੁ ਪੰਜਾਬ ਸ਼ਿੰਗਾਰ ਆਵੇ ਤੇ ਤੁਹਾਨੂੰ ਉਹਦੇ ਦਰਸ਼ਨ ਕਰਾਈਏ, ਤੇ ਜੇ ਹੋ ਸਕਿਆ ਗੱਲਬਾਤ ਵੀ ਕਰਵਾਵਾਂਗੇ ਤੇ ਬਾਕੀ ਹੋਰ ਘੋੜਿਆਂ ਨਾਲ ਤੁਹਾਨੂੰ ਜਾਣੂ ਕਰਵਾਉਂਦੇ ਆ। ਬਣੇ ਰਹੋ ਜੇ ਵੀਡੀਓ ਦੇ ਨਾਲ। ਲੈ ਮਿੱਤਰੋ, ਰਾਜੂ ਸਰਪੰਚ ਭਾਗੀਦਾਰ ਵਾਲੇ ਦੇ ਸਮੁੰਦਰ ਘੋੜੇ ਦਾ ਬੱਚਾ ਤੁਸੀਂ ਦੇਖ ਸਕਦੇ ਹੋ, ਆਹ ਖੜਾ। ਮੰਨ ਲਓ ਇੱਥੇ ਭੀੜ ਵੀ ਫੁੱਲ ਆ। ਸਰਪੰਚ ਸਟੱਡ ਫਾਰਮ ਵਾਲਿਆਂ ਨੇ ਵੀ ਲਾ ਰੱਖਿਆ। ਭੀੜ ਚੈੱਕ ਕਰੋ ਅੱਜ। ਲੈ ਮਿੱਤਰੋ, ਹੁਣ ਆਪਾਂ ਚਾਨਣਾ ਸਟੱਡ ਫਾਰਮ ਤੇ ਆ ਗਏ ਸੀ ਤੇ ਬਾਈ ਜੀ ਨਾਲ ਗੱਲਬਾਤ ਕਰਦੇ ਆ। ਤੁਸੀਂ ਘੋੜਾ ਦਿਖਾ ਦੇ ਇੱਕ ਵਾਰ ਗੁਰਮੀਤ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਜੀ, ਕੀ ਨਾਮ ਆਪਣਾ?
ਮੇਰਾ ਨਾਮ ਜਸਵਿੰਦਰ ਸਿੰਘ ਆ ਬਾਈ ਜੀ।
ਠੀਕ ਆ ਬਾਈ, ਆਹ ਘੋੜੇ ਬਾਰੇ ਦੱਸੋ ਆਪਾਂ ਨੂੰ।
ਇਹ ਬਾਈ ਜੀ ਅਹ ਦਿਲਬਾਗ ਦਾ, ਰਣੀਏ ਵਾਲੇ ਦਾ ਗੁਲਬਾਗ ਇਹਦਾ ਨਾਮ ਆ ਜੀ।
ਅੱਛਾ, ਗੁਲਬਾਗ।
ਹਾਂਜੀ, ਗੁਲਬਾਗ।
ਤੇ ਬੜਾ ਚਰਚਾ ਦਾ ਵਿਸ਼ਾ ਬਣਿਆ ਸੀ, ਦੇਖ ਰਹੇ ਸੀ ਪਹਿਲਾਂ ਲੋਕ ਇਹਨੂੰ ਬਹੁਤ ਦੇਖ ਰਹੇ ਸੀਗੇ, ਭੀੜ ਬਹੁਤ ਜ਼ਿਆਦਾ ਸੀਗੀ।
ਹਾਂਜੀ ਹਾਂਜੀ। ਹਾਂਜੀ।
ਤੇ ਕਿੰਨੀ ਉਮਰ ਕਿੰਨੀ ਹੋ ਗਈ ਘੋੜੇ ਦੀ?
ਇਹਦੀ ਹੈਗੀ ਆ ਜੀ ਬੱਤੀ ਮੰਥ।
ਬੱਤੀ ਮੰਥ।
ਹਾਂਜੀ ਹਾਂਜੀ।
ਠੀਕ ਆ ਬਾਈ।
ਹਾਂਜੀ।
ਤੇ ਕਿੰਨੇ ਕਰੀ ਬਈ ਸ਼ੋਅ ਸ਼ਾ ਚਲਾਇਆ ਕਦੇ?
ਸ਼ੋਅ ਚ ਬਾਈ ਇੱਕ ਅੱਧੇ ਵਾਰੀ ਲਾਇਆ ਨਹੀਂ, ਲਾਇਆ ਨਹੀਂ ਸ਼ੋਅ ਚ, ਇੱਥੇ ਹੀ ਡਿਸਪਲੇ ਲਈ ਲੈ ਕੇ ਆਏ।
ਅੱਛਾ, ਹੂੰ, ਡਿਸਪਲੇ ਲਈ ਲੈ ਕੇ ਆਉਂ ਅੱਜ।
ਹਾਂਜੀ ਹਾਂਜੀ।
ਤੇ ਬਈ ਇਹਦੀਆਂ ਵਛੇਰੀਆਂ ਵੀ ਆਪਣੇ ਕੋਲੇ ਹੁੰਦੀਆਂ ਜਾਂ ਵਛੇਰੇ?
ਹਾਂ ਹਾਂਜੀ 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 ਬਾਈ, ਰਾਤ ਹੀ ਆਪਣੇ ਕੋਲੇ ਬੱਚਾ ਦਿੱਤਾ ਗਾ।
ਅੱਛਾ, ਤੇ ਸਟੱਡ ਸਰਵਿਸ ਲਈ ਓਪਨ?
ਹਾਂਜੀ ਹਾਂਜੀ, ਓਪਨ ਹੈ ਜੀ।
ਕਿੰਨੀ ਫੀਸ ਹੈ ਬਈ?
ਇਕੱਤੀ ਹਜ਼ਾਰ ਰੁਪਇਆ ਫੀਸ।
ਇਕੱਤੀ ਹਜ਼ਾਰ। ਤੇ ਪੰਜਾਬ ਸ਼ਿੰਗਾਰ ਵੀ ਅੱਜ ਆਉਣਾ ਕਹਿੰਦੇ ਮੇਲੇ 'ਚ। ਬਈ ਪੰਜਾਬ ਸ਼ਿੰਗਾਰ ਆਉਣਾ ਅੱਜ?
ਹਾਂਜੀ ਹਾਂਜੀ ਬਾਈ।
ਕਿੰਨੇ ਕ ਟਾਈਮ ਤੇ ਆ ਜਾਊਗਾ ਉਹ?
ਕੋਈ ਘੰਟੇ ਕੁ ਤੱਕ ਕਹਿ ਰਹੇ ਆ ਜੀ। ਹਾਂ, ਤਿੰਨ ਕੁ ਵਜੇ ਦਾ।
ਅੱਜ ਮੈਨੂੰ ਲੱਗਦਾ ਅੱਜ ਮੇਲੇ 'ਚ ਭੀੜ ਵੀ ਅੱਜ ਉਸੇ ਕਰਕੇ ਆ ਨਾ ਬਈ, ਬਹੁਤ ਜ਼ਿਆਦਾ ਭੀੜ ਆ ਉੱਥੇ ਐਂਟਰੀ ਤੇ, ਲੋਕ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੈਠੇ ਹੋਣਗੇ ਮੈਨੂੰ ਲੱਗਦਾ, ਤੇ ਵੇਟ ਕਰੀ ਜਾਂਦੇ ਆ ਸਾਰੇ ਪੰਜਾਬ ਸ਼ਿੰਗਾਰ ਦਾ ਕਦੋਂ ਕੁ ਆਊਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੁਹਾਨੂੰ ਦਿਖਾਉਂਦੇ ਆ, ਬਣੇ ਰਹੋ ਜੇ ਵੀਡੀਓ ਦੇ ਨਾਲ। ਧੰਨਵਾਦ ਬਾਈ ਜੀ।
ਠੀਕ ਹੈ, ਧੰਨਵਾਦ ਬਾਈ।
ਲੈ ਮਿੱਤਰੋ, ਘੋੜੇ ਤੁਸੀਂ ਦੇਖ ਹੀ ਸਕਦੇ ਹੋ। ਅੱਜ ਭੀੜ ਆ ਨਾ ਜਿਹੜੀ, ਚਰਚਾ ਦਾ ਵਿਸ਼ਾ ਪੰਜਾਬ ਸ਼ਿੰਗਾਰ।
ਤੇ ਉਹਨੂੰ ਦੇਖਣ ਲਈ ਅੱਜ ਮੇਲੇ ਦੇ ਵਿੱਚ ਲੋਕ ਦੂਰੋਂ ਦੂਰੋਂ ਚੱਲ ਕੇ ਆ ਗਏ ਮਿੱਤਰੋ। ਤੇ ਅੱਜ ਘੋੜੇ ਵੀ ਤੁਸੀਂ ਦੇਖੋ ਕਿਵੇਂ ਲੋਕ ਫਿਲਮਾ ਰਹੇ ਆ, ਤੇ ਬੜੇ ਉੱਚੇ ਹਾਈਟ ਵਾਲੇ ਅੱਜ ਘੋੜੇ ਆਏ ਆ ਇੱਥੇ। ਹਰੇਕ ਵੱਖੋ ਵੱਖਰੇ ਘੋੜੇ ਆਪਦੇ ਆਪ ਨੂੰ ਕਹਾਉਂਦੇ ਆ ਵੀ ਮੈਂ ਆ ਸਭ ਤੋਂ ਤਗੜਾ। ਤੇ ਤੁਸੀਂ ਦੇਖ ਹੀ ਸਕਦੇ ਹੋ, ਨੁਕਰਾ ਘੋੜਾ ਚੈੱਕ ਕਰੋ। ਤੇ ਹੋ ਸਕਦਾ ਆਪਾਂ ਬਾਈ ਵਰਗਿਆਂ ਨਾਲ ਗੱਲਬਾਤ ਵੀ ਕਰਦੇ ਆ। ਲੈ ਮਿੱਤਰੋ, ਤੁਸੀਂ ਦੇਖ ਹੀ ਸਕਦੇ ਹੋ ਨੁਕਰਾ ਘੋੜਾ, ਤੇ ਆਸੇ-ਪਾਸੇ ਲੋਕ ਇਹਨੂੰ ਦੇਖਣ ਲਈ ਖੜੇ, ਤੇ ਆਪਾਂ ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਰਾਮਪੁਰਾ ਫੂਲ ਬਈ, ਜ਼ਿਲ੍ਹਾ ਬਠਿੰਡਾ।
ਬਠਿੰਡਾ ਜ਼ਿਲ੍ਹਾ, ਠੀਕ ਆ ਬਾਈ।
ਹਾਂਜੀ।
ਤੇ ਆਹ ਘੋੜੇ ਦਾ ਨਾਮ ਕੀ ਹੈ ਬਾਈ?
ਸ਼ਾਹਬਾਜ਼ ਆ ਬਾਈ।
ਸ਼ਾਹਬਾਜ਼। ਤੇ ਕਿਹੜੀ ਮਾਂ ਤੇ ਕਿਹੜਾ ਪਿਓ ਹੈ ਇਹਦਾ, ਉਹਦੇ ਬਾਰੇ ਦੱਸੋ ਸਾਨੂੰ।
ਹਾਂਜੀ। ਤੇ ਉਹ ਇਹਦਾ ਪਵਨਾ ਬਈ, ਸਾਹੂਕੀ ਲੈਣ ਦਾ।
ਠੀਕ ਆ ਬਾਈ।
ਮਾਂ ਇਹਦੀ ਨੁਕਰੀ ਆ ਬੋਰ ਲੈਣ ਦੀ।
ਅੱਛਾ।
ਹਾਂ ਬਾਈ, ਦੋਵੇਂ ਖਾਨਦਾਨ ਨੁਕਰੇ ਆ ਗਏ। ਗਾਂ ਮਾਂ ਵੀ ਨੁਕਰੀ ਦੀ ਆ ਤੇ ਪਿਓ ਵੀ ਨੁਕਰੇ ਦਾ।
ਠੀਕ ਆ ਬਾਈ। ਹਾਂ, ਕਿੰਨੀ ਉਮਰ ਕਿੰਨੀ ਆ ਵੀ ਘੋੜੇ ਦੀ?
ਇਕੱਤੀ ਮਹੀਨਿਆਂ ਦਾ ਪੂਰਾ ਦਾ, ਇੱਕ ਦੋ ਦਿਨ ਉੱਤੇ ਆ ਬਾਈ।
ਇਕੱਤੀ ਮਹੀਨਿਆਂ ਦਾ।
ਹਾਂ, ਹਜੇ ਤਾਂ ਇੱਕ ਟੋਪੀ ਲਾਈ ਆ ਦੰਦ ਦੀ।
ਅੱਛਾ ਬਈ।
ਹਾਂ।
ਤੇ ਕਿ ਸਟੱਡ ਸਰਵਿਸ ਲਈ ਓਪਨ?
ਹਾਂ ਬਾਈ, ਓਪਨ।
ਤੇ ਕਿੰਨੀਆਂ ਕੁ ਵਛੇਰੀਆਂ ਵਛੇਰੇ ਦੇਤੇ ਇਹ ਘੋੜੇ ਨੇ ਚੰਗੇ?
ਬਾਈ ਹਜੇ ਰਿਜ਼ਲਟ ਨਹੀਂ ਆਇਆ ਹੈਗਾ।
ਹੂੰ।
ਰਿਜ਼ਲਟ ਆਪਣੇ ਘਰੇ ਆਊ, ਚਾਰ ਪੰਜ ਮਹੀਨਿਆਂ ਨੂੰ ਆ ਜਾਊਗਾ। ਦੋ ਘੋੜੀਆਂ ਗੱਭਣ ਆ ਗਈਆਂ ਤੇ ਬਾਕੀ ਬਾਹਰ ਦਸ ਬਾਰਾਂ ਘੋੜੀਆਂ ਮਿਲਾਤੀਆਂ ਤੋਂ।
ਠੀਕ ਆ ਬਈ। ਠੀਕ ਆ ਬਈ। ਤੇ ਇੱਕ ਵਾਰ ਆਪਣਾ ਕੰਟੈਕਟ ਨੰਬਰ ਦੱਸ ਦਿਓ।
ਹਾਂ ਬਾਈ। ਤਿਰਾਸੀ ਛੇ ਸੌ ਤਿੰਨ ਛੱਬੀ ਇੱਕ ਸੌ ਇਕਹੱਤਰ।
ਹੂੰ।
ਇੱਕ ਮੇਰੇ ਬਾਪੂ ਦਾ ਬਾਈ, ਬਾਹਠ ਅੱਠ ਸੌ ਅੱਠ ਤਰਵੰਜਾ ਅੱਠ ਸੌ ਪਚਾਨਵੇਂ।
ਲੈ ਮਿੱਤਰੋ, ਨੰਬਰ ਦਾ ਤੁਹਾਨੂੰ ਦੱਸ ਹੀ ਦਿੱਤਾ ਬਾਈ ਨੇ, ਤੁਸੀਂ ਜਰੂਰ ਕੰਟੈਕਟ ਕਰ ਲਿਓ। ਤੇ ਘੋੜਾ ਚੈੱਕ ਕਰਾ ਦੇ ਇੱਕ ਵਾਰ ਗੁਰਮੀਤ। ਹਾਈਟ ਕਿੰਨੀ ਆ ਬਈ ਘੋੜੇ ਦੀ?
ਇਹਦੀ ਛਿਆਹਠ ਪਲੱਸ ਆ ਬਾਈ।
ਛਿਆਹਠ ਪਲੱਸ। ਬਹੁਤ ਸੋਹਣਾ ਘੋੜਾ ਬਈ, ਕੱਦ ਕਾਠੀ ਦਾ ਵੀ ਬਹੁਤ ਚੰਗਾ।
ਫੀਸ ਆਪਾਂ ਨਾਰਮਲੀ ਰੱਖਿਆ ਗਿਆਰਾਂ ਹਜ਼ਾਰ ਹੀ ਰੱਖੀ ਆ ਬਾਈ।
ਗਿਆਰਾਂ ਹਜ਼ਾਰ ਫੀਸ ਆ।
ਹਾਂ।
ਲੈ ਮਿੱਤਰੋ, ਫੀਸ ਵੀ ਜਮਾ ਜਾਇਜ਼ ਹੀ ਆ, ਤੁਸੀਂ ਜਰੂਰ ਵਿਜ਼ਿਟ ਕਰਨਾ ਜੇ ਕੋਈ ਸਟੱਡ ਸਰਵਿਸ ਲੈਣੀ ਚਾਹੁੰਦਾ। ਧੰਨਵਾਦ ਬਾਈ ਜੀ, ਬਹੁਤ ਬਹੁਤ thank you.
Okay ਜੀ, ਧੰਨਵਾਦ।
ਲੈ ਮਿੱਤਰੋ, ਘੋੜਾ ਚੈੱਕ ਕਰ ਲਓ, ਇੱਕ ਚੰਗੀ ਹਾਈਟ ਦਾ ਤੇ ਮਾਰਵਾੜੀ। ਤੇ ਆਪਾਂ ਬਾਈ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਆ ਬਾਈ ਜੀ ਆਪਣਾ?
ਮੇਰਾ ਨਾਮ ਹੈ ਬਾਈ ਜੀ ਕੁਲਦੀਪ ਚਹਿਲ।
ਠੀਕ ਹੈ ਜੀ, ਕਿੱਥੋਂ ਆਏ ਹੋ ਆਪਾਂ?
ਚਹਿਲ ਸਟੱਡ ਫਾਰਮ, ਤਲਵੰਡੀ ਸਾਬੋ ਜੀ।
ਠੀਕ ਹੈ ਬਾਈ। ਤੇ ਘੋੜੇ ਦਾ ਨਾਮ ਦੱਸੋ ਬਾਈ।
ਘੋੜੇ ਦਾ ਨਾਮ ਹੈ ਬਾਈ ਜੀ ਬੂਜੰਗ।
ਬੂਜ਼ੰਗ।
ਹਾਂਜੀ।
ਤੇ ਮਦਰ ਫਾਦਰ ਵੱਲੋਂ ਦੱਸੋ ਇਹ ਕਿਹਦਾ?
ਮਦਰ ਹੈਗੀ ਇਹਦੀ ਜੀ, ਸਾਰੇ ਜਿਹੜੇ ਘੋੜਾ ਪ੍ਰੇਮੀ ਪੁਰਾਣੇ ਬਰੀਡਰ ਹੈ ਜੀ, ਪੁਰਾਣੇ ਆ, ਉਹ ਇਹਦੀ ਮਦਰ ਨੂੰ ਸਾਰੇ ਹੀ ਜਾਣਦੇ ਆ ਜੀ।
ਹਾਂਜੀ।
ਘੱਟ ਤੋਂ ਘੱਟ ਇਹਦੀ ਮਾਂ ਜੀ ਅੱਠ ਦਸ ਵਾਰ ਦੀ ਚੈਂਪੀਅਨ ਹੈ ਜੀ, ਲక్ష్ਮੀ ਘੋੜੀ ਹੈ ਜੀ।
ਅੱਛਾ।
ਰਾਜਸਥਾਨ ਮੋਹਨ ਸਿੰਘ ਜੀ ਸ਼ੇਖਾਵਤ ਵਾਲੇ ਆ, ਰੋਲ ਵਾਲੇ ਜੀ, ਉਹਨਾਂ ਦੇ ਘਰੇ ਇਹ ਬਰੀਡ ਹੋਇਆ ਜੀ।
ਹੂੰ। ਠੀਕ ਹੈ ਜੀ।
ਤੇ ਬਾਪ ਹੈਗਾ ਜੀ ਇਹਦਾ ਪਦਮਪੁਰ ਵਾਲਾ ਪੰਚ ਕਲਿਆਣ ਘੋੜਾ ਜੀ, ਉਹ ਆ ਜੀ।
ਠੀਕ ਹੈ ਜੀ।
ਤੇ ਦਾਦਾ ਇਹਦਾ ਹੈਗਾ ਜੀ ਬਲਵੰਤ ਸਿੰਘ ਚੌਧਰੀ ਬੰਕਾ ਸਾਸਰ ਵਾਲੇ ਵਾਲਾ ਘੋ- ਘੋੜਾ ਜੀ।
ਹੂੰ। ਠੀਕ ਹੈ ਜੀ।
ਤੇ ਇਹਦਾ ਨਵਰਤਨ ਬੁਰਥਲੇ ਵਾਲੇ ਦਾ ਜੀ ਇਹ ਭਰਾ ਹੈ ਸਕਾ ਮਾਂ ਵਾਲੀ ਸਾਈਡ ਤੋਂ ਜੀ।
ਹੂੰ ਹੂੰ। ਤੇ ਬਈ ਇਹਦੀ ਹਾਈਟ ਕਿੰਨੀ ਹੈ ਘੋੜੇ ਦੀ?
ਚੌਂਹਠ ਇੰਚ ਹੈ ਜੀ ਇਹਦੀ ਹਾਈਟ, ਜੋ ਹਾਂ, ਜੋ ਮਾਰਵਾੜੀ ਦੀ ਸਹੀ ਹਾਈਟ ਹੈ ਜੀ ਐਗਜ਼ੈਕਟਲੀ।
ਚੌਂਹਠ ਇੰਚ। ਤੇ ਕਿੰਨੀ ਉਮਰ ਕਿੰਨੀ ਹੋ ਗਈ ਇਹਦੀ?
ਚੌਂਹਠ ਪੈਂਹਠ। ਇਹਦੀ ਬਾਈ ਜੀ ਉਮਰ ਹੋ ਗਈ ਜੀ ਅੱਠ ਸਾਲ।
ਅੱਠ ਸਾਲ।
ਹਾਂਜੀ।
ਤੇ ਫਿਰ ਫੀਸ ਕਿੰਨੀ ਰੱਖਤੀ ਇਹਦੀ ਸਟੱਡ ਸਰਵਿਸ ਦੀ?
ਇਹਦੀ ਸਟੱਡ ਸਰਵਿਸ ਦੀ ਫੀਸ ਹੈ ਬਾਈ ਜੀ ਇਕਹੱਤਰ ਹਜ਼ਾਰ ਰੁਪਿਆ।
ਇਕਹੱਤਰ ਹਜ਼ਾਰ।
ਹਾਂ, ਇਹਦੇ ਬਹੁਤ ਚੰਗੇ ਬੱਚੇ ਆ ਚੁੱਕੇ ਹੈ ਜੀ।
ਤੇ ਹੂੰ।
ਸਾਡੇ ਫਾਰਮ ਤੇ ਵੀ ਇਹਦੇ ਬੱਚੇ ਹੈਗੇ ਆ ਜੀ, ਮੱਥੇ ਪਟੇ ਵਾਲੇ ਬਹੁਤ ਚੰਗੇ ਬ- ਬੱਚੇ ਦਿੰਦਾ ਜੀ।
ਹੂੰ।
ਔਰ ਇਹਦੀ ਦੋ ਹਜ਼ਾਰ ਤੇਈ ਚ ਮੈਂ ਸਾਰੇ ਭਰਾਵਾਂ ਨੂੰ ਦੱਸ ਦੇਣਾ ਚਾਹੁੰਦਾ, ਬੇਸ਼ੱਕ ਕੋਈ YouTube ਤੇ ਕੱਢ ਕੇ ਵੀ ਦੇਖ ਲੇ ਜੀ, ਮਾਰਵਾੜੀ ਦਾ ਵੱਡਾ ਸ਼ੋਅ ਹੁੰਦਾ ਜੀ ਜੋਧਪੁਰ ਰਾਜਸਥਾਨ ਚ, ਉੱਥੇ ਦੋ ਹਜ਼ਾਰ ਤੇਈ ਚ ਇਹਦੀ ਬਸ਼ੇਰੀ ਸ਼ਿਵਗਾਮਨੀ ਨਾਂ ਦੀ ਫਸਟ ਲੱਗੀ ਹੋਈ ਹੈ ਜੀ ਦੁੱਧ ਦੰਦ ਚ।
ਹੂੰ। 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 ਅੱਛਾ ਜੀ। ਹੂੰ।
ਉਹ ਇਹਦੀ ਬਸ਼ੇਰੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਮਿੱਤਰੋ, ਤੁਸੀਂ ਬਾਈ ਦੀਆਂ ਗੱਲਾਂ ਸੁਣੀ ਲਈਆਂ, ਨਾਮੀ ਘੋੜਿਆਂ ਦੇ ਵਿੱਚੋਂ ਘੋੜਾ ਆਉਂਦਾ ਤੇ ਹਾਈਟ ਵੀ ਬਹੁਤ ਚੰਗੀ ਆ ਤੇ ਸਟੱਡ ਸਰਵਿਸ ਲਈ ਵੀ ਓਪਨ ਆ। ਜੇ ਕੋਈ ਸਟੱਡ ਸਰਵਿਸ ਲੈਣੀ ਚਾਹੁੰਦਾ ਤਾਂ ਬਾਈ ਹੋਰਾਂ ਕੋਲੇ ਜ਼ਰੂਰ ਵਿਜ਼ਿਟ ਕਰਨਾ। ਬਾਈ, ਇੱਕ ਵਾਰੀ ਕੰਟੈਕਟ ਨੰਬਰ ਦੱਸ ਦਿਓ।
ਬਾਈ, ਸਾਡਾ ਕੰਟੈਕਟ ਨੰਬਰ ਹੈਗਾ ਚੁਰਾਨਵੇਂ ਇੱਕ ਸੌ ਬਹੱਤਰ ਬਿਆਸੀ ਅੱਠ ਸੌ ਸੱਤਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਮਿੱਤਰੋ, ਘੋੜਾ ਤੁਸੀਂ ਦੇਖ ਲਓ ਇੱਕ ਵਾਰੀ ਚੰਗੀ ਤਰ੍ਹਾਂ, ਫਰਮਾਈ ਦਿੱਤਾ ਬਾਈ ਵਰਗਿਆਂ ਨੇ। ਹਾਈਟ ਵੀ ਚੰਗੀ ਆ ਤੇ ਘੋੜੇ ਦਾ ਰੰਗ ਰੂਪ ਤੇ ਕੱਦ ਕਾਠੀ ਵੀ ਬਹੁਤ ਚੰਗਾ।
ਇਹਦੇ ਇਹਦੇ ਚ ਬਾਈ ਜੀ ਮਾਰਵਾੜੀ ਕਰੈਕਟਰ ਬਹੁਤ ਫਾਈਨ ਹੈ ਜੀ, ਜੋ ਇੱਕ ਮਾਰਵਾੜੀ ਘੋੜ ਘੋੜੇ ਚ ਮਾਰਵਾੜੀ ਕਰੈਕਟਰ ਹੋਣੇ ਚਾਹੀਦੇ ਹੈ ਜੀ।
ਠੀਕ ਆ ਬਾਈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਹਾਂਜੀ ਹਾਂਜੀ।
ਇਹਦੇ ਚ ਪੂਰੇ ਹੈ ਜੀ ਉਹ ਕਰੈਕਟਰ।
ਠੀਕ ਹੈ ਜੀ। ਨਹੀਂ, ਬਹੁਤ ਸੋਹਣਾ ਘੋੜਾ ਬਈ। ਅੱਜ ਭੀੜ ਚੈੱਕ ਕਰ ਲਓ, ਇੱਕ ਵਾਰ ਦਿਖਾ ਦੇ, ਘੋੜੇ ਦੇ ਆਸੇ-ਪਾਸੇ ਇੰਨੀ ਭੀੜ ਖੜੀ ਆ ਦੇਖਣ ਨੂੰ। ਤੇ ਮੰਨ ਲਓ ਗੱਲਾਂ ਹੁੰਦੀਆਂ ਘੋੜੇ ਦੀਆਂ ਦੂਰ ਦੂਰ ਤੱਕ। ਤੇ ਆਪਾਂ ਅੱਗੇ ਵੀ ਹੋਰ ਤੁਹਾਨੂੰ ਘੋੜੇ ਦਿਖਾਉਂਦੇ ਆ, ਤੁਸੀਂ ਬਣੇ ਰਹੋ ਜੇ ਵੀਡੀਓ ਦੇ ਨਾਲ। ਲੈ ਮਿੱਤਰੋ, ਹੁਣ ਆਪਾਂ ਆ ਗਏ ਸੀ ਦੀਪ ਸਟੱਡ ਫਾਰਮ ਵਾਲਿਆਂ ਦੇ ਤੇ ਘੋੜਾ ਤੁਸੀਂ ਚੈੱਕ ਕਰ ਲਓ, ਭੀੜ ਆਸੇ-ਪਾਸੇ ਫੁੱਲ ਆ। ਤੇ ਆਪਾਂ ਬਾਈ ਨਾਲ ਜਾਣਕਾਰੀ ਲੈਂਦੇ ਆ ਘੋੜੇ ਬਾਰੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਆ ਬਾਈ ਆਪਣਾ?
ਜੀ ਆਏ ਨੂੰ ਬਾਈ ਜੀ ਪਹਿਲਾਂ ਤਾਂ ਤੁਹਾਨੂੰ।
ਠੀਕ ਹੈ ਜੀ, thank you, ਧੰਨਵਾਦ ਬਾਈ ਤੁਹਾਡਾ ਵੀ।
ਹਾਂਜੀ ਬਾਈ ਜੀ, ਮੇਰਾ ਨਾਮ ਮਣੀ ਢਿੱਲੋਂ ਬਾਈ ਜੀ।
ਤੇ ਠੀਕ ਆ ਬਾਈ।
ਹਾਂਜੀ।
ਤੇ ਬਾਈ, ਆਹ ਘੋੜੇ ਬਾਰੇ ਦੱਸੋ, ਇਹਦਾ ਨਾਮ ਕੀ ਹੈ?
ਇਹਦਾ ਨਾਮ ਆ ਬਾਈ ਜੀ ਰੈਬਲ।
ਰੈਬਲ।
ਹਾਂਜੀ।
ਤੇ ਮਾਂ ਪਿਓ ਵੱਲੋਂ ਦੱਸੋ ਕਿਹਦਾ ਹੈ?
ਮਾਂ ਹੈਗਾ, ਇਹਦਾ ਪਿਓ ਹੈਗਾ ਸੁਲਤਾਨ ਡੱਬਵਾਲੀ ਵਾਲਾ ਜੀ, ਤੇ ਮਾਂ ਇਹਦੀ ਰਤਨਾਕਰ ਦੀ ਆ, ਆਪਣੇ ਘਰੇ ਹੀ ਆ ਜੀ, ਘਰ ਦਾ ਬੱਚਾ।
ਹੂੰ। ਠੀਕ ਹੈ ਜੀ।
ਹਾਂਜੀ।
ਕਿੰਨੀ ਹਾਈਟ ਕਿੰਨੀ ਹੈ ਬਈ ਘੋੜੇ ਦੀ?
ਤੇ ਬਾਈ ਜੀ ਇਹ ਇਕਹੱਤਰ ਪਲੱਸ ਹੋ ਗਿਆ ਜੀ।
ਇਕਹੱਤਰ ਪਲੱਸ।
ਹਾਂਜੀ ਹਾਂਜੀ।
ਤੇ ਕਿੰਨੀ ਉਮਰ ਕਿੰਨੀ ਹੋ ਗਈ?
ਚੌਂਤੀ ਮਹੀਨੇ ਦਾ ਜੀ।
ਚੌਂਤੀ ਮਹੀਨਿਆਂ ਦਾ।
ਹਾਂਜੀ, ਹਜੇ ਬਸ਼ੇਰਾ ਬਾਈ ਜੀ, ਇਹ ਦੋ ਦੰਦ ਹੋਣੀ ਲੱਗਿਆ।
ਦੋ ਦੰਦ ਹਜੇ ਹੁਣੀ ਲੱਗਿਆ।
ਹਾਂਜੀ
ਹਾਈਟ ਬਹੁਤ ਚੰਗੀ ਹਾਈਟ ਆ ਬਈ ਘੋੜੇ ਦੀ।
ਬਾਈ ਜੀ, ਪਰਮਾਤਮਾ ਦੀ ਕਿਰਪਾ ਬਾਈ, ਉਹੀ ਦੇਣ ਵਾਲਾ।
ਹਾਂ, ਤੇ ਮਿੱਤਰੋ, ਤੁਸੀਂ ਭੀੜ ਦੇਖ ਸਕਦੇ ਆ ਘੋੜੇ ਦੇ ਆਸੇ-ਪਾਸੇ ਵੀ, ਦੇਖਣ ਨੂੰ ਲੋਕ ਦੂਰ ਦੂਰ ਤੋਂ ਆਏ ਅੱਜ ਇਸ ਘੋੜੇ ਨੂੰ ਵੀ। ਤੇ ਬਾਈ ਨਾਲ ਆਪਾਂ ਹੋਰ ਵੀ ਗੱਲਾਂ ਕਰਦੇ ਆ। ਬਾਈ ਜੀ, ਇਹਦੇ ਕੋਈ ਬਸ਼ੇਰੀ ਬਸ਼ੇਰੀਆਂ ਵੀ ਆਪਣੇ ਕੋਲੇ ਸੇਲ ਵਾਸਤੇ ਹੁੰਦੀਆਂ?
ਅ, ਬਾਈ ਜੀ ਇਹ ਹਜੇ ਬੱਚਾ ਜੀ, ਇਹਦਾ ਰਿਜ਼ਲਟ ਸ਼ੁਰੂ ਹੋਣਾ ਮਈ ਚ ਆ ਜਾਊਗਾ ਜੀ, ਮੇ ਸਟਾਰਟਿੰਗ ਚ।
ਹਜੇ ਸਟੱਡ ਸਰਵਿਸ ਓਪਨ ਨਹੀਂ ਹੋਈ?
ਨਹੀਂ, ਸਟੱਡ ਤੋਂ ਬਾਈ ਘੋੜੀਆਂ ਮੇਟ ਆ ਜੀ।
ਅੱਛਾ ਜੀ।
ਤੇ ਇਹਦੇ ਬੱਚੇ ਹਜੇ ਉਮਰ ਛੋਟਾ ਬਾਈ ਜੀ, ਥੋੜੇ ਪਹਿਲਾਂ ਇਹਦੇ ਬੱਚੇ ਆਉਣ ਲੱਗ ਜਾਣਗੇ, ਮਈ ਚ ਜਾ ਕੇ ਆਉਣ ਲੱਗ ਜਾਣਗੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੀ ਫੀਸ ਰੱਖਤੀ ਇਹਦੀ?
ਇਹਦੀ ਬਾਈ ਜੀ ਇਕਵੰਜਾ ਹਜ਼ਾਰ। ਹਾਂਜੀ ਹਾਂਜੀ।
ਇਕਵੰਜਾ ਹਜ਼ਾਰ। ਠੀਕ ਆ ਬਾਈ ਜੀ। ਤੇ ਇੱਕ ਵਾਰ ਆਪਣਾ ਕੰਟੈਕਟ ਨੰਬਰ ਦੱਸ ਦਿਓ।
ਅ, ਮੇਰਾ ਨੰਬਰ ਹੈਗਾ ਬਾਈ ਜੀ ਨੌਂ ਛੇ ਪੰਜ ਤਿੰਨ ਨੌਂ ਜ਼ੀਰੋ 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 ਚਾਰ ਅੱਠ ਜੀ।
ਹੂੰ। ਲੈ ਮਿੱਤਰੋ, ਬਾਈ ਦਾ ਨੰਬਰ ਤਾਂ ਆ ਗਿਆ ਹੁਣ ਤੁਹਾਡੇ ਕੋਲੇ, ਤੁਸੀਂ ਜ਼ਰੂਰ ਕੰਟੈਕਟ ਕਰਨਾ ਜੇ ਕੋਈ ਸਟੱਡ ਸਰਵਿਸ ਲੈਣੀ ਚਾਹੁੰਦਾ ਇੱਕ ਚੰਗੇ ਬਲੱਡ ਲਾਈਨ ਤੇ ਇੱਕ ਚੰਗੇ ਘੋੜੇ ਦੀ। ਤੇ ਹਾਈਟ ਬਾਈ ਨੇ ਦੱਸ ਹੀ ਦਿੱਤੀ ਆ। ਬਾਈ ਜੀ, ਬਹੁਤ ਬਹੁਤ thank you, ਧੰਨਵਾਦ ਤੁਹਾਡਾ।
Welcome ਬਾਈ, ਬਹੁਤ ਅੱਛਾ ਲੱਗਿਆ ਬਾਈ।
ਠੀਕ ਆ ਬਾਈ ਜੀ। ਲੈ ਮੰਨ ਲਓ ਭੀੜ ਚੈੱਕ ਕਰੋ, ਅੱਜ ਤੁਸੀਂ ਪੰਜਾਬ ਸ਼ਿੰਗਾਰ ਦੀ ਵੇਟ 'ਚ ਹੀ ਖੜੇ ਆ ਸਾਰੇ। ਉਹ ਲੋਕ ਚੈੱਕ ਕਰੋ ਕਿੱਥੋਂ ਤੱਕ ਬੈਠੇ ਆ। ਤੇ ਬੱਸ ਪੰਜਾਬ ਸ਼ਿੰਗਾਰ ਦੀ ਐਂਟਰੀ ਹੋਣ ਵਾਲੀ ਆ, ਅੱਧਾ ਘੰਟਾ ਹੋਰ ਲੱਗਣਾ। ਤੇ ਮੰਨ ਲਓ ਤੁਸੀਂ ਨਾ ਅੱਜ ਐਂਟਰੀ ਚੈੱਕ ਕਰੋ, ਐਂਟਰੀ ਤੇ ਦੁਨੀਆ ਤਾਂ ਤੱਕ ਚੜੀ ਪਈ ਆ।
ਲੈ ਮਿੱਤਰੋ, ਹੁਣ ਆਪਾਂ ਅੰਕਲ ਇਕਬਾਲ ਸਿੰਘ ਜੀ ਕੋਲ ਆ ਗਏ ਸੀ ਤੇ ਤੁਸੀਂ ਵਛੇਰੇ ਵਛੇਰੀਆਂ ਚੈੱਕ ਕਰ ਲਓ, ਸਾਰੇ ਵਿਕਾਊ ਹੀ ਆ। ਤੇ ਆਪਾਂ ਪੁੱਛਦੇ ਆ ਕਿਹੜੇ ਕਿਹੜੇ ਅੱਜ ਕੀ ਕੀ ਰੇਟ ਤੇ ਲਿਆਏ ਆ ਇਹ। ਅੰਕਲ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਆਪਣੇ ਫਾਰਮ ਦਾ ਨਾਮ ਦੱਸੋ ਜੀ ਪਹਿਲਾਂ ਤਾਂ।
ਪਿੰਡ ਭੈਣੀ ਬੱਗਾ ਬਾਈ,
ਠੀਕ ਹੈ ਜੀ। ਤੇ ਜ਼ਿਲ੍ਹਾ ਮਾਨਸਾ।
ਤੇ ਜ਼ਿਲ੍ਹਾ ਮਾਨਸਾ।
ਤੇ ਅੱਜ ਕਿਹੜੇ ਕਿਹੜੇ ਵਿਕਾਊ ਇਹਨਾਂ 'ਚ?
ਹਾਂਜੀ ਬਾਈ ਜੀ, ਸਾਰੇ ਸੇਲ ਵਾਸਤੇ ਆ, ਜਿਹੜੇ ਜਿਹੜੇ ਬੇਬਕਾਊ ਨੇ ਘਰੇ ਨੇ ਸਾਰੇ।
ਠੀਕ ਹੈ ਜੀ। ਹੂੰ। ਤੇ ਆਹ ਘੋੜਾ ਇਹਦੇ ਬਾਰੇ ਦੱਸੋ।
ਇਹ ਆਪਣਾ, ਹਾਂ, ਇਹ ਵੀ ਵੇਚਣ ਵਾਸਤੇ ਹੈ, ਸੇਲ ਵਾਸਤੇ, ਇਹ ਵੀ ਸੇਲ ਵਾਸਤੇ।
ਇਹ ਵੀ ਸੇਲ ਵਾਸਤੇ ਆ? ਇਹਦੇ ਮਾਂ ਪਿਓ ਬਾਰੇ ਦੱਸੋ।
ਇਹਦਾ ਮਾਂ ਪਿਓ ਦਾ ਜੀ ਆਪਾਂ ਲਿਆਂਦਾ ਇਹ ਹੋਇਆ ਬੱਚਾ, ਇਹ ਹੈ ਸਮੁੰਦਰ ਦਾ ਪੁੱਤ ਹੀ।
ਹੂੰ।
ਹਾਂ ਜੀ, ਹਾਂਜੀ ਹਾਂਜੀ।
ਸਮੁੰਦਰ ਦਾ ਪੋਤਾ। ਤੇ ਕਿੰਨੀ ਹਾਈਟ ਕਿੰਨੀ ਇਹਦੀ?
ਇਹਦੀ ਹਾਈਟ ਹੈਗੀ ਚੌਂਹਠ ਜੀ।
ਚੌਂਹਠ।
ਹੂੰ।
ਤੇ ਉਮਰ ਕਿੰਨੀ ਹੋ ਗਈ?
ਉਮਰ ਇਹ ਚਾਰ ਦੰਦ ਲੱਗਿਆ ਬਾਈ।
ਚਾਰ ਦੰਦ। ਅੱਛਾ, ਵਿਕਾਊ ਹੀ ਅੱਜ।
ਹਾਂਜੀ ਹਾਂਜੀ, ਸੇਲ ਵਾਸਤੇ।
ਠੀਕ ਹੈ ਜੀ। ਤੇ ਆਹ ਵਛੇਰੀਆਂ ਬਾਰੇ ਦੱਸੋ, ਕਿੰਨੇ ਕਿੰਨੇ ਮਹੀਨੇ ਦੀਆਂ ਇਹ?
ਉਹ ਚਾਰ ਉਹ ਹੈਗੀ ਆ ਪੰਜ ਕੁ ਮਹੀਨਿਆਂ ਦੀ, ਤੇ ਆਹ ਬਛੇਰਾ ਹੈ,
ਹੂੰ ਹੂੰ।
ਤੇ ਇਹ ਵੀ ਸਾਰੇ ਉਹ ਨੇ ਸੇਲ ਵਾਸਤੇ ਆ ਸਾਰੇ।
ਅੱਛਾ ਜੀ।
ਉਹ ਘੋੜੀ ਆ ਮਾਰਵਾੜੀ, ਇੱਕ ਉਹ ਲਾਲ ਚੰਬੀ ਘੋੜੀ ਆ ਪਰਲੇ ਪਾਸੇ।
ਹੂੰ। ਠੀਕ ਹੈ ਜੀ। ਤੇ ਕੀ ਕੀ ਰੇਟ ਰੱਖ ਰੱਖਿਆ ਇਹਨਾਂ ਦਾ ਅੱਜ?
ਰੇਟ ਤਾਂ ਬਾਈ ਜੀ ਜਿਹੋ ਜਿਹਾ ਮਾਲ ਉਹੋ ਜਿਹਾ ਹੋ ਜਾਊਗਾ, ਮੌਕੇ ਤੇ ਹੋ ਜਾਊਗਾ।
ਠੀਕ ਹੈ, ਮੌਕੇ ਤੇ ਹੋ ਜਾਊਗਾ। ਇੱਕ ਵਾਰ ਆਪਣਾ ਕੰਟੈਕਟ ਨੰਬਰ ਦੱਸ ਦਿਓ।
ਚੁਰਾਨਵੇਂ ਛੇ ਤਰਤਾਲੀ ਚੁਰਾਨਵੇਂ ਦੋ ਤਰਵੰਜਾ।
ਹੂੰ। ਲੈ ਮਿੱਤਰੋ, ਕੰਟੈਕਟ ਨੰਬਰ ਆ ਹੀ ਗਿਆ ਤੁਹਾਡੇ ਕੋਲੇ ਤੇ ਜਰੂਰ ਅੰਕਲ ਜੀ ਨਾਲ ਤੁਸੀਂ ਕੰਟੈਕਟ ਕਰ ਲਿਓ ਜਿਹੜਾ ਬਸ਼ੇਰੀਆਂ ਦੇ ਸ਼ੌਕੀਨ ਆ, ਤੇ ਵਧੀਆ ਇੱਕ ਜਾਇਜ਼ ਜਿਹੇ ਰੇਟਾਂ ਨਾਲ ਦੇ ਦੇਣਗੇ।
ਅੰਦਰ ਵੀ ਖੜੇ ਆ ਹੋਰ ਬੱਚੇ ਦਿਖਾਈ ਆ ਜਾ।
ਅੰਦਰ ਵੀ ਖੜੇ, ਅੰਦਰ ਵੀ ਦਿਖਾ ਦੇ ਇੱਕ ਵਾਰ ਗੁਰਮੀਤ, ਆ ਜਾ। ਅੱਛਾ, ਇਹ ਸਾਰੇ ਵਿਕਾਊ ਆ ਅੰਕਲ ਜੀ?
ਸਾਰੇ ਸੇਲ ਵਾਲੀ ਹੈ।
ਠੀਕ ਹੈ ਜੀ। ਤੇ ਇਹਨਾਂ ਬਾਰੇ ਦੱਸੋ, ਆਹ ਘੋੜੇ ਬਾਰੇ, ਨੁਕਰੇ ਬਾਰੇ ਦੱਸੋ।
ਇਹ ਵੀ ਬਛੇਰਾ ਹੈ ਆਪਣਾ, ਇਹ ਅਰਜਨ ਰੌਲੀ ਵਾਲੇ ਦਾ ਪੋਤਾ ਹੈ।
ਹੂੰ। ਅਰਜਨ ਰੌਲੀ ਵਾਲੇ ਦਾ ਬਹੁਤ ਮਸ਼ਹੂਰ ਘੋੜਾ ਜੀ ਅਰਜਨ ਰੌਲੀ ਵਾਲਾ।
ਹਾਂ ਹਾਂ ਹਾਂਜੀ ਹਾਂ ਹਾਂ।
ਤੇ ਇਹਦੀ ਕਿੰਨੀ ਹਾਈਟ ਹੈ ਜੀ?
ਇਹ ਹਲੇ ਜੀ ਸਾਲ ਦਾ ਹੋਇਆ ਨੀਗਾ।
ਅੱਛਾ ਜੀ, ਠੀਕ ਹੈ ਜੀ।
ਹੂੰ।
ਤੇ ਆਹ ਜੀ ਇੱਧਰ
ਹਾਂ, ਹਲੇ ਬੱਚੇ ਹੈ। ਇਹ ਚੰਬੀ ਘੋੜੀ ਹੈ।
ਚੰਬੀ, ਤੇ ਇਹਦਾ ਕੀ ਰੇਟ ਹੈ ਜੀ?
ਹਾਂਜੀ ਹਾਂਜੀ। ਇਹਦਾ ਇੱਕ ਸੱਠ ਹੈ ਜੀ।
ਇੱਕ ਸੱਠ।
ਹਾਂਜੀ ਹਾਂਜੀ।
ਲੈ ਮਿੱਤਰੋ, ਹਾਈਟ ਵੀ ਚੰਗੀ ਆ।
ਇਹ ਨਵੇਂ ਬੰਦਿਆਂ ਵਾਸਤੇ ਆ ਬਸ।
ਪਹਿਲਾਂ ਕਿੰਨੇ ਵਾਰੀ ਇਹ ਘੋੜੀ ਸੂਈ ਹੈ ਜੀ?
ਇਹ ਤੇ ਤਿੰਨ ਕੁ ਵਾਰੀ ਸੂਈ ਹੋਈ ਹੈ ਜੀ।
ਤਿੰਨ ਵਾਰੀ।
ਹਾਂਜੀ।
ਠੀਕ ਹੈ ਜੀ। ਤੇ ਬੱਚੇ ਬੁੱਚੇ ਚੰਗੇ ਆ ਕੁੜੀ ਦੇ?
ਪੂਰੇ ਚੰਗੇ ਜੀ।
ਠੀਕ ਹੈ ਜੀ। ਤੇ ਉਹ ਆਪਣੇ ਉੱਧਰ ਖੜੇ ਆ ਬਛੇਰੇ।
ਆ ਵੀ ਸਮੁੰਦਰ ਦੀ ਪੋਤੀ ਹੈ, ਇਹ ਫੱਤੇ ਵਾਲੇ ਘੋੜੇ ਦੀ ਹੈ।
ਅੱਛਾ ਜੀ। ਹੂੰ।
ਇਹ ਹਲੇ ਚੌਗੜੀ ਹੈ ਮੂੰਹ।
ਠੀਕ ਹੈ ਜੀ। ਤੇ ਉਹ ਪਰੇ ਖੜਾ ਇੱਕ, ਉਹ ਇਹਨਾਂ ਦਾ ਰੇਟ ਕੀ ਲੱਗ ਜੂਗਾ ਕਿ ਬਸ ਜਾਇਜ਼ ਜਾਇਜ਼ ਹੀ ਦੇ ਦਾਂਗੇ ਆਪਾਂ?
ਉਹ ਘੋੜੀ ਆ ਉਹ ਵੀ, ਉਹ ਉਹ ਵੀ ਸੇਲ ਵਾਸਤੇ ਹੈ। ਬਸ ਜਿਵੇਂ ਮਰਜ਼ੀ, ਜਿਹੜਾ ਜਿਹੜਾ ਚੰਗਾ ਲੱਗੂ ਉਹੀ ਰੇਟ ਲਾ ਦਾਂਗੇ, ਗਾਹਕ ਨਹੀਂ ਬੋਰਡ ਦਿੰਦੇ ਆਪਾਂ।
ਲੈ ਮਿੱਤਰੋ, ਖੁੱਲਾ ਸੌਦਾ ਅੱਜ ਕਰਤਾ ਅੰਕਲ ਜੀ ਨੇ, ਤੇ ਤੁਸੀਂ ਜਰੂਰ ਵਿਜ਼ਿਟ ਕਰ ਲੈਣਾ।
ਹੋਰ ਹਾਂ,
ਤੇ ਇੱਕ ਵਾਰ ਤੁਹਾਡਾ ਪਿੰਡ ਦੱਸ ਦਿਓ ਸਹੀ।
ਪਿੰਡ ਭੈਣੀ ਬਾਗਾ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ। ਤੇ ਨੰਬਰ ਇੱਕ ਵਾਰ ਹੋਰ ਦੱਸ ਦਿਓ।
ਹਾਂ, ਚੁਰਾਨਵੇਂ ਛੇ ਤਰਤਾਲੀ ਚੁਰਾਨਵੇਂ ਦੋ ਤਰਵੰਜਾ।
ਲੈ ਮਿੱਤਰੋ, ਤੁਸੀਂ ਜਰੂਰ ਕੰਟੈਕਟ ਕਰਨਾ ਜੇ ਕੋਈ ਬਸ਼ੇਰੀਆਂ ਦੇ ਸ਼ੌਕੀਨ ਆ ਜਾਂ ਬਸ਼ੇਰਿਆਂ ਦੇ ਬਹੁਤ ਸਸਤੇ ਰੇਟਾਂ ਤੇ ਦੇ ਰਹੇ ਆ ਤੇ ਬਹੁਤ ਚੰਗੀ ਬਲੱਡ ਲਾਈਨ ਦੇ ਆ, ਤਾਂ ਹੀ ਲਿਆ। ਤੇ ਮਿਲਦੇ ਆ ਆਪਾਂ ਅੱਗੇ, ਹੁਣ ਤੁਸੀਂ ਬਣੇ ਰਹੋ ਜੇ ਵੀਡੀਓ ਦੇ ਨਾਲ।
ਸਾਰੇ ਭੈਣ ਭਾਈਆਂ ਨੂੰ ਇੱਕ ਬੇਨਤੀ ਹੈਗੀ ਵੀ ਚਾਹ ਆਪਣੇ ਕੋਲੇ ਵਾਧੂ ਹੈ, ਜਦੋਂ ਮਰਜ਼ੀ ਆ ਕੇ ਪੀ ਲੈ।
ਲੈ ਮਿੱਤਰੋ, ਲੰਗਰ ਵੀ ਖੁੱਲਾ ਹੀ ਆ, ਇਹ ਖੁੱਲਾ ਸਵਾਗਤ ਹੀ ਆ, ਜਿਹੜਾ ਆਊਗਾ ਚਾਹ ਤਾਂ ਪੀ ਕੇ ਹੀ ਜਾਊ। ਲੈ ਮਿੱਤਰੋ, ਹੁਣ ਆਪਾਂ ਨਾ ਰੂਬਲ ਸਟੱਡ ਫਾਰਮ ਵਾਲਿਆਂ ਦੇ ਆ ਗਏ ਸੀ ਤੇ ਆਪਾਂ ਅੰਕਲ ਜੀ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਪਿੰਡ ਲੇਲੇ ਵਾਲਾ ਵੀਰ ਜੀ, ਤਲਵੰਡੀ ਸਾਬੋ ਨਾਲ ਹੀ ਆ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ। ਅੱਜ ਕਿਹੜੇ ਘੋੜੇ ਲੈ ਕੇ ਆਏ ਆ?
ਇੱਕ ਤਾਂ ਕਾਲੇ ਕੰਟ ਦਾ ਵੀਰੇ, ਹਾਂ, ਦੋ ਦੰਦ ਲੱਗਿਆ ਨਹੀਂ ਅਜੇ, ਡਾਇਰੈਕਟ ਡੀਐਨਏ ਪਾਸ ਆ ਜੀ।
ਕਾਲੇ ਕਾਂਟੇ ਦਾ। ਅੱਛਾ ਜੀ, ਠੀਕ ਹੈ, ਡਾਇਰੈਕਟ ਕਾਲੇ ਕਾਂਟੇ ਦਾ। ਤੇ ਮਾਂ ਵੱਲੋਂ ਕਿਹਦਾ ਜੀ?
ਹਾਂਜੀ, ਡੀਐਨਏ। ਮਾਂ ਇਹ ਦਿਲਬਾਗ ਰਾਣੀ ਵਾਲੀ ਸੀ।
ਅੱਛਾ, ਦਿਲਬਾਗ ਰਣੀ ਵਾਲੇ ਦੀ।
ਠੀਕ ਹੈ ਜੀ। ਕਿੰਨੀ ਹਾਈਟ ਕਿੰਨੀ ਹੋਊਗੀ ਘੋੜੇ?
ਇਸ ਦੀ ਸੱਠ ਕੁ ਇੰਚ ਵੀਰੇ, ਦੋ ਦੋ ਲੱਗਿਆ ਨਹੀਂ।
ਅੱਛਾ ਜੀ, ਹਾਈਟ ਤਾਂ ਕਰਨੀ ਆ ਹਾਈਟ।
ਤਾਂ ਕਹਾ ਲਓ ਜਿੰਨੀ ਮਰਜ਼ੀ ਕਹਾ ਲਓ, ਉਨੀ ਕਹਿ ਦਾਂਗੇ ਨਾ।
ਹੂੰ। ਤੇ ਅੱਜ ਡਿਸਪਲੇ ਲਈ ਲਿਆਂਦਾ
ਬਸ। ਹਾਂ, ਉਹ ਡਿਸਪਲੇ ਲਿਆਂਦੇ ਨੇ।
ਕਿ ਸੇਲ ਕਰਨਾ?
ਨਹੀਂ, ਸੇਵ ਨਹੀਂ ਕਰਦੇ।
ਡਿਸਪਲੇ ਲਈ ਲਿਆਂਦਾ। ਤੇ ਮਿੱਤਰੋ, ਤੁਸੀਂ ਘੋੜਾ ਚੈੱਕ ਕਰ ਲਓ, ਬਹੁਤ ਚੰਗੀ ਹਾਈਟ ਦਾ, ਤੇ ਹਜੇ ਤਾਂ ਇਹ ਦੋ ਦੰਦ ਹੀ ਆ, ਹਜੇ ਤਾਂ ਇਹਨੇ ਬਾਨਾ ਘੋੜਾ। ਤੇ ਆਪਾਂ ਹੋਰ ਵੀ ਇਧਰਲੇ ਘੋੜੇ ਬਾਰੇ ਦੱਸੋ ਜੀ। ਹੂੰ।
ਸ਼ੇਰੂ ਦਾ ਪੋਤਾ ਹੈ, ਪੰਤਾਲ ਦਾ ਡਾਇਰੈਕਟ ਹੈ ਜੀ।
ਅੱਛਾ ਜੀ। ਠੀਕ ਹੈ ਜੀ।
I T ਦੀ ਉਨੱਤਰ ਇੰਚ ਅਜੇ, ਪਰ ਅਠਾਹਠ ਕਹਿੰਦੇ ਆ ਕੋਈ।
ਉਨੱਤਰ ਇੰਚ।
ਹਾਂ, ਕੋਲੇ ਪਰ ਸਕੇਲ ਵੀ ਲੱਗਦਾ, ਕੋਈ ਗੱਲ ਨਹੀਂ।
ਹੂੰ।
ਅਸੀਂ ਪਰ ਬੈਨਰ ਤੇ ਬੈਨਰ ਤੇ ਅਠਾਹਠ ਲਿਖਿਆ ਹੀ ਹੋਈ ਹੈ।
ਕਹਿੰਦੇ ਅਠਾਹਠ ਆ। ਠੀਕ ਹੈ ਜੀ।
ਤੁਸੀਂ ਬਰਾਬਰ ਹੋ ਕੇ ਵੀ ਖੜ ਜਾਓ ਬਾਈ, ਦੇਖੋ ਇਹ ਬਰਾਬਰ ਦੂਰੇ ਬੰਦਾ ਘੋੜਾ ਬਾਈ ਜੀ ਇਹ ਨਾ, ਬਹੁਤ ਠੰਡਾ ਬਾਈ।
ਨਹੀਂ, ਹਾਈਟ ਤਾਂ ਬਹੁਤ ਆ ਘੋੜਾ, ਕੱਦ ਕਾਠੀ ਦਾ ਵੀ ਚੰਗਾ ਘੋੜਾ। ਹੂੰ।
ਦੋ ਇਹਦੇ ਸਾਹਣ ਤਿਆਰ ਹੋਈ ਜਾਂਦੇ, ਇੱਕ ਮਹਾਰਾਸ਼ਟਰ, ਦੋ ਪੰਜਾਬ ਚ ਹੋਈ ਜਾਂਦੇ, ਇੱਕ ਕੋਟਸਵੀਰ ਹੋਈ ਜਾਂਦਾ।
ਅੱਛਾ ਜੀ।
ਅਠਾਰਾਂ ਮਹੀਨਿਆਂ ਦਾ ਬੱਚਾ ਤਰੇਹਠ ਚ ਡਿਸਪਲੇ ਤੇ ਆਇਆ ਸੀਗਾ।
ਅੱਛਾ, ਅੱਜ ਡਿਸਪਲੇ ਲਈ ਲਾਇਆ।
ਨਹੀਂ, ਉਹਦੇ ਆਇਆ ਸੀ। ਇਹਦਾ ਹੁਣ ਘੋੜਾ ਅੱਜ ਵਿਹਲਾ ਮਸਾਂ ਹੀ ਕਰਿਆ, ਘੋੜੀਆਂ ਘਰੇ ਮਿਲਣ ਵਾਸਤੇ ਬਹੁਤ ਆਈਆਂ ਖੜੀਆਂ ਬਾਈ ਜੀ।
ਹਾਂਜੀ।
ਬਸ ਉਹਦੇ ਡਿਸਪਲੇ ਦਾ।
ਤੇ ਸਟੱਡ ਸਰਵਿਸ ਦੀ ਫਿਰ?
ਹਾਂਜੀ, ਤੀਹ ਹਜ਼ਾਰ ਰੁਪਏ ਸਰ ਸਟੱਡ ਸਰਵਿਸ ਹੈ।
ਤੀਹ ਹਜ਼ਾਰ ਰੁਪਇਆ ਫੀਸ ਕਰਤੀ।
ਹਾਂਜੀ, ਜੇ ਕੋਈ ਮਾੜਾ ਬੱਚਾ ਸੂੰਦਾ ਹੈ ਤਾਂ ਦੋ ਹਜ਼ਾਰ ਰੁਪਏ ਵੱਧ ਕੇ ਸਾਡਾ ਹੈ।
ਠੀਕ ਹੈ ਜੀ। ਹੂੰ। ਅੱਛਾ, ਇਹ ਵੀ ਗਾਰੰਟੀ ਹੈ।
ਹਾਂ, ਤੇ ਅਸੀਂ ਲੈ ਕੇ ਆਵਾਂਗੇ।
ਹੂੰ।
ਜੇ ਮਾੜਾ ਬੱਚਾ ਸੂਊਗਾ ਤਾਂ ਦੋ ਹਜ਼ਾਰ ਰੁਪਇਆ ਵੱਧ ਕੇ ਸਾਡਾ ਹੈ ਬੱਚਾ।
ਅੱਛਾ ਜੀ।
ਠੀਕ ਹੈ ਬਈ, ਚੰਬਾ ਟੱਟੂ ਦੇ ਗਿਆ ਤਾਂ ਦੋ ਹਜ਼ਾਰ ਵੱਧ ਕੇ ਸਾਡਾ, ਅਸੀਂ ਬੱਤੀ ਹਜ਼ਾਰ ਆਪ ਲੈ ਕੇ ਆਵਾਂਗੇ।
ਤੇ ਹੂੰ। ਤੇ ਹੋਰ ਵੀ ਆਪਣੇ ਘਰ ਹੈਗੇ ਆ ਬਸ਼ੇਰੀਆਂ ਦੇ, ਤੇ ਸੇਲ ਵੀ ਕਰ ਦਿੰਦੇ ਹੋ?
ਹਾਂ, ਘਰੇ ਆ ਗਏ। ਸੇਲ ਪਰਚੇਜ ਦਾ ਕੰਮ ਹੀ ਹੈ ਬਈ, ਘਰੇ ਪੱਕੀਆਂ ਘੋੜੀਆਂ ਦਸ।
ਅੱਛਾ ਜੀ।
ਹਾਂ,
ਤੇ ਕੰਟੈਕਟ ਨੰਬਰ ਦੱਸ ਦਿਓ ਆਪਣਾ।
ਇਕਿਆਸੀ ਚਾਰ ਪੈਂਹਠ ਤੀਹ ਇੱਕ ਬਿਆਸੀ ਵੀਰੇ।
ਲੈ ਮਿੱਤਰਾ, ਘੋੜਾ ਤੁਸੀਂ ਦੇਖ ਹੀ ਲਿਆ ਤੇ ਨੰਬਰ ਵੀ ਬਾਈ ਦਾ ਤੁਹਾਡੇ ਕੋਲੇ ਆ ਗਿਆ। ਜੇ ਕੋਈ ਇਸ ਤੋਂ ਸਟੱਡ ਸਰਵਿਸ ਲੈਣੀ ਚਾਹੁੰਦਾ ਜਾਂ ਕੋਈ ਖਰੀਦਣਾ ਚਾਹੁੰਦਾ ਬਸ਼ੇਰੇ ਬਸ਼ੇਰੀਆਂ, ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਲਿਓ।
ਹਾਂ, ਬਸ ਮਾੜਾ ਬੇਨਤੀ ਇੰਨੀ ਕਹੀ, ਪਹਿਲਾਂ ਫੋਨ ਕਰਕੇ ਬੰਦਾ ਤੁਰੇ, ਕਿਉਂ ਅਸੀਂ ਅ, ਦਿਨ ਚ ਦੋ ਘੋੜੀਆਂ ਨਹੀਂ ਛੱਡਦੇ, ਤੀਜੀ ਤੇ ਛੱਡਦੇ ਨਹੀਂ।
ਅੱਛਾ, ਦੋ ਤੇ ਹੀ ਛੱਡ ਦਿਓ।
ਬਾਰਾਂ ਘੰਟੇ ਬਾਅਦ ਘੋੜਾ ਦਿੰਦੇ ਹਾਂ ਘੋੜੀ ਨੂੰ।
ਨਹੀਂ, ਉਹ ਸਹੀ ਵੀ ਆ।
ਕਿਉਂ ਐਵੇਂ ਅਗਲਾ ਸਾਲ ਖਰਾਬ ਹੋਵੇ, ਸੀਮਨ ਘੋੜੇ ਤੇ ਨਹੀਂ ਇੰਨੇ ਬਣਦੇ ਬਾਈ।
ਹਾਂਜੀ ਹਾਂਜੀ। ਹਾਂ।
ਉਹ ਬਾਰ-ਬਾਰ ਘੋੜੀਆਂ ਰਿਪੀਟ ਕਰੀ ਜਾਵਾਂ, ਚਲੋ ਘੋੜਾ ਪਈ ਜਾਣਾ, ਪਰ ਸੀਮਨ ਨਹੀਂ ਤਿਆਰ ਹੁੰਦੇ ਘੋੜੇ।
ਹੂੰ। ਨਹੀਂ, ਸਹੀ ਗੱਲ ਹੈ ਜੀ।
ਹਾਂਜੀ,
ਤੇ ਉਹ ਜਿਹੜਾ ਤੁਸੀਂ ਦਰਵੇਸ਼ ਰੱਖ ਰੱਖਿਆ, ਉਹਦੇ ਬਾਰੇ ਦੱਸੋ ਸਾਨੂੰ।
ਉਹ ਬੇਗੋ ਆ ਜੀ।
ਅੱਛਾ, ਬੇਗੋ।
ਹਾਂਜੀ,
ਹੂੰ।
ਬੇਗੋ ਨਾ ਪੁੱਤ,
ਅੱਛਾ ਜੀ। ਇਹ ਕਿੱਥੋਂ ਲਿਆਂਦਾ ਸੀਗਾ ਜੀ?
ਇਹ ਬਸ ਫੜ ਲੈਨੇ ਬੇਗੋ ਵਰਗੀਆਂ ਵਿਚਾਰੀਆਂ।
ਕਿੰਨਾ ਟਾਈਮ ਹੋ ਗਿਆ ਆਪਣੇ ਕੋਲ ਇਹਨੂੰ?
ਇਹ ਅੱਠ ਕੁ ਮਹੀਨੇ ਦੀ ਹੋ ਗਈ ਬੇਗੋ।
ਅੱਛਾ, ਤੇ ਬੱਚਾ ਹੀ ਰੱਖਿਆ ਸੀ ਇਹ?
ਹੂੰ, ਹਾਂ ਹਾਂ, ਉਹ ਬਸ ਇਹਨਾਂ ਨਾਲ ਖੇਡੀ ਜਾਂਦੀ ਹੈ ਘੋੜਿਆਂ ਨਾਲ ਵਿਚਾਰੀ।
ਬਸ ਸ਼ੌਂਕ ਨਾਲ ਹੀ ਲਿਆਂਦਾ। ਇਹ ਕੁਛ ਕਹਿੰਦੀ ਤਾਂ ਨਹੀਂ ਇਹ?
ਨਾ ਕਹਿਣਾ ਇਹਨੇ ਕੀ ਹੈ,
ਤੇ ਇਹ ਕਿਵੇਂ ਅੱਜ ਸੁਸਤ ਜੀ ਲੱਗਦੀ ਹੈ ਮੈਨੂੰ।
ਇਹ ਅੱਜ ਤਪਾਈ ਵਾਲੀ ਹੈ ਤਾਂ ਬਾਈ ਦੇ ਜੀ।
ਅੱਛਾ, ਆ ਭੀੜ ਜੀ ਕਰਕੇ ਐ ਜੇ ਹੋਈ ਪਈ ਆ।
ਹਾਂ, ਜਿਹੜਾ ਜੀ ਆਉਂਦਾ ਇਹਦੇ ਹੁੱਜ ਮਾਰਦਾ, ਜਿਹੜਾ ਜੀ ਹੁੱਜ ਮਾਰਦਾ।
ਹੂੰ, ਬੜੀ ਖਿੱਚ ਦਾ ਕੇਂਦਰ ਬਣੀ ਹੈ ਵੀ ਘੋੜਿਆਂ ਦੇ ਨਾਲ, ਹਨਾ?
ਇਹ ਕਰਮ ਵਾਲੀ ਹੁੰਦੀ ਹੈ ਜੀ,
ਹੂੰ, ਸਹੀ ਗੱਲ ਹੈ ਜੀ।
ਕਰਮ ਵਾਲਾ ਜੀ ਹੁੰਦਾ, ਇਹਨੂੰ ਦੇ ਘੋੜਾ ਜਿਹਨੇ ਇਹਨੂੰ ਦਿੰਦੇ ਆ ਜੀ, ਜਿੰਨਾ ਘੋੜੇ ਨੂੰ ਦਿੰਦੇ ਉਨਾ ਹੀ ਇਹਨੂੰ ਦਿੰਦੇ ਆ।
ਹੂੰ, ਸਹੀ ਗੱਲ ਹੈ ਜੀ। ਲੈ ਮਿੱਤਰੋ, ਤੁਸੀਂ ਦੇਖ ਹੀ ਸਕਦੇ ਆ ਬਾਈ ਦੇ ਸ਼ੌਂਕ ਵੱਲੇ ਹੀ ਆ। ਤੇ ਇੱਧਰ ਦਰਵੇਸ਼ ਵੀ ਰੱਖ ਰੱਖਿਆ ਬਾਈ ਨੇ, ਤੇ ਬਾਕੀ ਘੋੜਿਆਂ ਬਾਰੇ ਤੁਸੀਂ ਜਾਣਕਾਰੀ ਲੈ ਹੀ ਲਈ ਆ। ਜਰੂਰ ਕੰਟੈਕਟ ਕਰ ਲਿਓ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, thank you. ਆ ਗਿਆ ਬਾਬੇ ਖੇੜੀ ਵਾਲੇ ਦੇ, ਆਹ ਲੱਗਿਆ ਬੋਰਡ ਬਾਬਾ ਗੁਰਵਿੰਦਰ ਸਿੰਘ ਖੇੜੀ। ਤਾਂ ਮਿੱਤਰੋ, ਭੀੜ ਤੁਸੀਂ ਦੇਖ ਲਓ, ਤੇ ਇੱਥੇ ਵੀ ਪੂਰੇ ਅੱਕੇ ਪਏ ਆ। ਜਿਹੜੀ ਵੀ ਜਨਤਾ ਆਉਂਦੀ ਹੈ ਇੱਥੇ ਆ ਕੇ ਖੜ ਜਾਂਦੀ ਆ। ਉਹ ਕਹਿੰਦੇ ਬਈ ਤੁਸੀਂ ਘੁੰਮ ਫਿਰ ਕੇ ਦੇਖ ਲਓ, ਹਲੇ ਘੰਟਾ ਲੱਗ ਜੂ ਬਾਬੇ ਨੂੰ ਆਉਣ ਤੇ ਇੱਥੇ। ਤਾਂ ਦੇਖ ਸਕਦੇ ਹੋ ਇੱਥੇ ਜਿਹੜੇ ਤਾਂ ਮਾਨ ਬਠਿੰਡੇ ਵਾਲਾ ਬਾਈ ਵੀ ਖੜਾ, ਤੇ ਭੀੜ ਚੈੱਕ ਕਰੋ ਤੁਸੀਂ, ਸਾਰੀ ਭੀੜ ਹੀ ਇੱਥੇ ਇਕੱਠੀ ਹੋਈ ਪਈ ਆ ਮਿੱਤਰੋ।
ਅੱਜ ਪੰਜਾਬ ਸ਼ਿੰਗਾਰ ਨੂੰ ਦੇਖਣ ਲਈ ਲੋਕ ਦੇਖੋ ਕਿੱਥੋਂ ਕਿੱਥੋਂ ਤੱਕ ਚੜੇ ਬੈਠੇ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਖੜੇ ਆ ਬੰਦੇ। ਇੱਥੇ ਹੀ ਆ ਆਉਣ ਵਾਲਾ ਹੀ ਆ, ਬਸ ਘੰਟਾ ਕੁ ਲੱਗਣਾ ਤੇ ਪੰਜਾਬ ਸ਼ਿੰਗਾਰ ਦੇ ਦਰਸ਼ਨ ਕਰਾ ਦੇਣੇ ਅੱਜ ਤੁਹਾਨੂੰ। ਲੈ ਮਿੱਤਰੋ, ਉਹਨਾਂ ਨੇ ਪੰਜਾਬ ਸ਼ਿੰਗਾਰ ਦਾ ਜਿਹੜਾ ਬੱਚਾ ਉਹ ਕੱਢ ਲਿਆ ਬਾਹਰ ਤੇ ਜਨਤਾ ਦੇ ਕਿਵੇਂ ਭੱਜੀ ਜਾਂਦੀ ਤੁਸੀਂ ਚੈੱਕ ਕਰ ਸਕਦੇ ਹੋ। ਫੋਨ ਜੇਬਾਂ ਚੋਂ ਸਾਰੇ ਨਿਕਲੇ ਹੋਏ ਬਾਹਰ ਤੇ ਹਲੇ ਪੰਜਾਬ ਸ਼ਿੰਗਾਰ ਆਉਣ ਦੀ ਤਾਂ ਵੇਟਿੰਗ ਜੀ ਆ।
ਮੇਲਾ ਲੁੱਟ ਲਿਆ ਬਈ। ਕੁਝ ਸਮੇਂ ਦੇ ਵਿੱਚ ਪੰਜਾਬ ਸ਼ਿਕਾਰ ਵੀ ਬਾਈ ਪਹੁੰਚ ਰਿਹਾ ਹੈ। ਤਕਰੀਬਨ ਅੱਧਾ ਘੰਟਾ ਲੱਗੂਗਾ ਬਾਈ। ਅੱਧੇ ਘੰਟੇ ਦੇ ਵਿੱਚ ਪੰਜਾਬ ਸ਼ਿਕਾਰ ਬਾਈ ਤੁਹਾਡੇ ਕੋਲੇ ਆ ਜਾਊਗਾ ਬਾਈ। ਬਾਬਾ ਬਾਈ ਅੱਧੇ ਘੰਟੇ ਦੇ ਵਿੱਚ ਪਹੁੰਚ ਰਿਹਾ ਬਾਈ। ਬਾਈ ਅੱਧਾ ਘੰਟਾ ਹੈ ਤਾਂ ਫਿਰ।
ਓਏ ਚੁੱਪ ਦਾ ਮਾਨ ਬਖਸ਼ੋ, ਧੱਕੇ ਨਾ ਮਾਰੋ, ਉਹ ਧੱਕੇ ਨਾ ਮਾਰੋ ਭਾਈ, ਸਿਆਣੇ ਬਣੋ। ਉਹ ਟਰਾਲੀ ਤੋਂ ਉਤਰੋ ਬਾਈ ਓਏ, ਉਹ ਭਰਾ ਬਣ ਕੇ ਸਾਈਡ ਤੇ ਹੋ ਜਾਓ ਬਾਈ। ਓਏ ਆ ਸਪੀਕਰ ਡੇਗ ਤੇ ਯਾਰ, ਉਹ ਸਪੀਕਰ ਬਾਈ ਪਾਸੇ ਹੋ ਜਾਓ। ਉਹ ਬਾਈ ਰਹਿਣ ਦਿਓ ਯਾਰ ਪਟਾਕੇ ਪਾਉਣ ਨੂੰ। ਹੈਲੋ ਹੈਲੋ, ਉਹ ਬਾਈ ਰਹਿਣ ਦਿਓ ਯਾਰ ਪਟਾਕੇ ਪਾਉਣ ਨੂੰ, ਉਹ ਕਿਉਂ ਕਮਲ ਮਾਰਦੇ ਹੋ? ਬਾਬੇ ਨੂੰ ਉਰਾਂ ਲਿਆਓ ਟਰਾਲੀ 'ਚ। ਉਹ ਬਾਬੇ ਨੂੰ ਸਿੱਧਾ ਟਰਾਲੀ 'ਚ ਲੈ ਜਾਓ। ਉਹ ਬਾਬਾ ਜੀ ਉਰਾਂ ਆ ਜਾਓ, ਉਰਾਂ ਆ ਜਾਓ। ਬਾਬੇ ਦਾ ਵੀ ਮੂੰਹ ਉੱਡਿਆ ਪਿਆ, ਕੀ ਕਰੇ। ਪ੍ਰਬੰਧਕ ਪੈਪਾਂ ਲਾ ਦਿਓ ਬਾਈ, ਸਾਰੇ ਬੰਦ ਕਰ ਦਿਓ। ਸਰਪੰਚ ਉਰੇ ਲਿਆ ਬਾਬੇ ਨੂੰ, ਇੱਧਰ ਆ ਜਾਓ। ਇੱਥੇ ਓਏ ਅੰਦਰ ਲੋਟ।
ਕੀ ਫਤਿਹ। ਬਾਬਾ ਨੂੰ ਸਾਰੇ ਪਿਆਰ ਕਰਨ ਵਾਲੇ ਤੁਹਾਡਾ ਬਹੁਤ ਬਹੁਤ ਧੰਨਵਾਦ। ਖੁੱਲ ਕੇ ਤਾੜੀ ਮਾਰਦੇ, ਕਹਿੰਦੇ ਪੰਜਾਬ ਸਰਕਾਰ ਵੀ ਆ ਗਿਆ। ਉਹ ਕਹਿੰਦੇ ਬਾਬਾ ਨੇ ਪਿਆਰ ਦੇਖ ਕੇ, ਉਹ ਬਾਬਾ ਨੇ ਪਿਆਰ ਤੁਹਾਡਾ ਦੇਖ ਕੇ ਕਹਿੰਦੇ ਭਾਵੁਕ ਹੋ ਗਿਆ। ਉਹ ਕਹਿੰਦੇ ਬਾਬਾ ਕਹਿੰਦਾ ਕਹਿੰਦਾ ਮੇਲਾ ਸਾਰਾ ਹੀ, ਉਹ ਸਾਰਾ ਪੰਜਾਬ ਪਹੁੰਚ ਗਿਆ, ਉਹ ਸਾਰਾ ਪੰਜਾਬ ਆ ਗਿਆ। ਓਏ ਉਹ ਬਾਬਾ ਤੁਹਾਡਾ ਪਿਆਰ ਦੇਖ ਕੇ, ਉਹ ਬਾਬਾ ਤੁਹਾਡਾ ਪਿਆਰ ਦੇਖ ਕੇ ਭਾਵੁਕ ਹੋ ਗਿਆ। ਉਹ ਤੁਸੀਂ ਅੱਜ ਬਹੁਤ ਵਧਾਈ ਦੇ ਪਾਤਰ।
ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਸਾਡੇ ਖੇਤ। ਸੂਰਮਿਆਂ ਦੀ ਧਰਤੀ ਪੰਜਾਬ ਵਿੱਚ ਪੈਦਾ ਹੋਣ ਵਾਲਿਓ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਆਹੀ ਕਾਰਨ ਸੀਗਾ ਵੀ ਮੁਕਤਸਰ ਮਾਘੀ ਦੇ ਮੇਲੇ ਤੇ ਮੈਨੂੰ ਪਤਾ ਸੀ ਵੀ ਇਕੱਠ ਬਹੁਤ ਹੋਣਾ, ਮੇਰੇ ਤੋਂ ਸਾਹਮਣਾ ਨਹੀਂ। ਘੋੜਾ ਤੁਹਾਡਾ ਆਪਣਾ ਪੰਜਾਬੀਆਂ ਦਾ ਘੋੜਾ, ਅਸੀਂ ਡਰਦੇ ਸੀ ਇਸੇ ਪਿਆਰ ਤੋਂ, ਪਰ ਆ ਮੇਰਾ ਉਹ ਯਾਰ ਹੈ, ਇਹ ਹੈ ਰਾਜੂ ਸਰਪੰਚ ਭਾਗੀ ਬਾਂਦਰ ਵਾਲਾ।
ਉਹਦੇ ਲਈ ਤਾੜੀ ਮਾਰ ਦਿਓ। ਇਹ ਉਹ ਬੰਦਾ ਜਿਹਨੇ ਮੈਨੂੰ ਜਦੋਂ ਦਸ ਮਹੀਨੇ ਮੈਨੂੰ ਝੂਠਾ ਪਰਚਾ ਦੇ ਕੇ, ਦੇਖੋ ਇੱਕ ਗੱਲ ਸੁਣੋ ਧਿਆਨ ਨਾਲ, ਤੁਸੀਂ ਇੰਨੀ ਦੁਨੀਆ ਸੁਣਦੇ ਹੋ, ਰਿਕਾਰਡ ਟੁੱਟ ਗਿਆ। ਇੱਕ ਵੀਡੀਓ ਤੇ ਪੰਜਾਹ ਹਜ਼ਾਰ ਬੰਦਾ ਇਕੱਠਾ ਹੋਇਆ, ਤਾੜੀ ਮਾਰ ਦਿਓ ਸਿਰਫ ਇੱਕ ਵੀਡੀਓ ਤੇ। ਇਹ ਪਿਆਰ ਹੈ। ਸੋ ਇਹ ਧਿਆਨ ਮਾਰਿਓ, ਤੁਹਾਨੂੰ ਫਰਕ ਦੱਸਦਾ। ਸਭ ਨੂੰ ਪਤਾ ਨਾ ਵੀ ਥੋੜਾ ਟਾਈਮ ਪਹਿਲਾਂ ਮੇਰੇ ਵਿੱਚ ਗੱਡੀ ਮਾਰੀ ਗਈ, ਸਭ ਨੂੰ ਪਤਾ। ਜਿਹਨੇ ਗੱਡੀ ਮਾਰੀ ਮੇਰਾ ਸਾਲਾ ਤੇ ਜਿਹਨੇ ਮਰਵਾਈ ਮੇਰੀ ਸੱਸ, ਉਹ ਨਾਲ ਬੈਠੀ ਸੀ। ਗੱਡੀ ਮਾਰੀ ਤੋਂ ਮੈਂ ਨਹੀਂ ਮਰਿਆ, ਉਸ ਤੋਂ ਪਹਿਲਾਂ ਮੈਨੂੰ ਪਾਰਾ ਦੇਤਾ, ਮੈਂ ਨਹੀਂ ਮਰਿਆ। ਫਿਰ ਦੇਖੋ ਮੇਰੇ ਦੰਦ ਟੁੱਟ ਗਏ, ਮੈਨੂੰ ਇਹ ਚੱਕ ਕੇ ਜੇਲ੍ਹ 'ਚ ਭੇਜਤਾ। ਦਸ ਮਹੀਨੇ ਜੇਲ੍ਹ 'ਚ ਨਹੀਂ ਮਰਿਆ, ਦਸ ਮਹੀਨੇ ਜੇਲ੍ਹ 'ਚ ਰੱਖਿਆ। ਪਰ ਹੁਣ ਇੱਕ ਧਿਆਨ ਮਾਰ ਲਓ, ਦੋ ਸਾਲ ਹੋ ਗਏ ਮੇਰੇ ਸਾਲੇ ਤੇ ਤਿੰਨ ਸੌ ਸੱਤ ਛੱਬੀ ਤੇ ਪੱਚੀ ਚੁਰੰਜਾ ਉਨਾਹਠ ਲੱਗੀ ਹੋਈ ਆ, ਹਾਲੇ ਤੱਕ ਗ੍ਰਿਫਤਾਰੀ ਨਹੀਂ ਪਈ। ਆ ਬੰਦਾ ਆ ਬੰਦਾ ਜਿਹਨੇ ਮੈਨੂੰ ਟੁੱਟੇ ਦੰਦਾਂ ਹੋਇਆਂ ਨਾਲ ਪ੍ਰਸ਼ਾਦ ਬਣਾ ਬਣਾ ਕੇ ਦਿੱਤਾ, ਇਹਦੇ ਲਈ ਤਾੜੀ ਮਾਰ ਦਿਓ। ਮੈਂ ਇਹਦੇ ਲਈ ਘੋੜਾ ਲੈ ਕੇ ਆਇਆ। ਅੱਜ ਮੈਨੂੰ ਨਾਭੇ ਰਾਜਾ ਸਾਹਿਬ ਗੱਦੀ ਤੇ ਬੈਠੇ ਸੀ, ਆਪ ਆਏ ਸੀ, ਉੱਥੇ ਵੀ ਜਾਣਾ ਸੀ, ਉੱਥੇ ਮਿਸ ਕਰਨਾ ਪਿਆ। ਧਰੂ ਦੋਧਰ ਵਾਲਾ ਵੀਰ, ਉਹਦੀਆਂ ਬਲਦਾਂ ਦੀਆਂ ਦੌੜਾਂ ਤੇ ਉਹ ਮਿਸ ਕਰਨੀਆਂ ਪਈਆਂ। ਤਿੰਨ ਵਿਆਹ ਸੀ, ਤਿੰਨ ਭੋਗ ਸੀ, ਸਾਰੇ ਮਿਸ ਕਰਤੇ। ਮੈਂ ਕਿਹਾ ਜਾਣਾ ਤਾਂ ਸਾਬੋ ਕੀ ਤਲਵੰਡੀ ਜਾਣਾ। ਆ ਖੜਾ ਪੰਜਾਬ ਸ਼ਿੰਗਾਰ, ਚੈਟ ਜੀਪੀਟੀ ਨੇ ਪੱਚੀ ਕਰੋੜ ਕੀਮਤ ਕੱਢੀ ਆ। ਚਾਹੇ ਸਾਲਾ ਅੱਜ ਕੋਈ ਸੌ ਕਰੋੜ ਦੇ ਦੇ, ਪਾੜ ਕੇ ਸੁੱਟ ਦਾਂਗੇ ਇਹਦੇ ਪੈਰਾਂ 'ਚ ਆ ਖੜਾ। ਜਿਹੜੇ ਕਹਿੰਦੇ ਨੇ ਗੱਲਾਂ ਨੇ, ਆ ਪਿੱਛੇ ਦੇ ਦੋ ਬੱਚੇ ਆਏ ਆ, ਠੀਕ ਹੈ, ਕਿਸਾਨਾਂ ਦੇ ਬੱਚੇ ਨੇ। ਇੱਕ ਦੀ ਅਸੀਂ ਡੇਢ ਕਰੋੜ ਕੀਮਤ ਮੰਗੀ ਆ, ਇੱਕ ਦੀ ਕਰੋੜ ਮੰਗੀ ਆ, ਤਾੜੀ ਲਾਓ। ਇਹਦੇ ਇਹਦੇ ਮੈਂ ਦਸ ਬੱਚੇ ਗਿਣਾ ਸਕਦਾ ਜਿਹੜੇ ਪੰਜਾਹ ਲੱਖ ਤੋਂ ਉੱਪਰ ਵਿਕ ਰਹੇ ਨੇ, ਜਿਨ੍ਹਾਂ ਦੀਆਂ ਮਾਵਾਂ ਪੰਜ ਲੱਖ ਤੋਂ ਘੱਟ ਸੀਗੀਆਂ। ਇਹ ਪਤਾ ਕੀ ਗੱਲ ਆ, ਇਹਦਾ ਭਾਈ ਸਰਖਾਬ ਵੀ ਵਿਕ ਗਿਆ, ਅੰਬਾਨੀ ਕੇ ਲੈ ਗਏ। ਅੱਜ ਤਾਂ ਅੱਜ ਤਾਂ ਘੋੜੀ ਵਾਲੇ ਇੱਕ ਟ੍ਰੈਂਡ ਚੱਲਿਆ। ਇੱਕ ਮਿੰਟ ਰਾਜੂ, ਧੱਕੇ ਨਾ ਮਾਰੋ, ਮੈਂ ਤੁਹਾਨੂੰ ਅੱਜ ਇੱਕ ਪਤੇ ਦੀ ਗੱਲ ਦੱਸਦਾ। ਇੱਕ ਤਾਂ ਘੋੜੀ ਵਾਲਿਆਂ ਦੇ ਵਿੱਚ ਟ੍ਰੈਂਡ ਚੱਲ ਪਿਆ ਵੀ ਜਿਹੜਾ ਜਿੰਨਾ ਘੋੜਾ ਮਹਿੰਗਾ ਵੇਚੂਗਾ ਉਹਦੀ ਉਨੀ ਵੱਡੀ ਟੌਰ। ਪਰ ਅੱਜ ਤੋਂ ਦਸ ਸਾਲਾਂ ਬਾਅਦ ਤੁਸੀਂ ਅਫਸੋਸ ਕਰੋਗੇ ਵੀ ਜਿਹਨੇ ਘੋੜੇ ਵੇਚੇ। ਜਿੰਨਾ ਚਿਰ ਪੰਜਾਬ ਕੋਲੇ ਟੌਪ ਦੇ ਘੋੜੇ, ਟੌਪ ਦੇ ਪੱਚੀ ਤੋਂ ਤੀਹ ਘੋੜੇ ਨਹੀਂ ਹੁੰਦੇ, ਉਸ ਤੋਂ ਵੱਧ ਪਹਿਲਾਂ ਵੇਚਣ ਦੀ ਕਾਹਲੀ ਨਾ ਕਰੋ। ਅੱਜ ਪੰਜਾਬ ਕੋਲੇ ਦਸ, ਅੱਠ ਤੋਂ ਸੱਤ ਤੋਂ ਅੱਠ ਟੌਪ ਵਾਲੇ ਘੋੜੇ ਆ। ਸੋ ਜੇ ਆਪਾਂ ਇਦਾਂ ਹੀ ਵੇਚੀ ਗਏ ਤਾਂ ਜਿਹੜੇ ਆ ਕਿਸਾਨਾਂ ਦੇ ਘਰੇ ਪੰਜ ਪੰਜ ਲੱਖ ਦੀਆਂ ਘੋੜੀਆਂ ਤੇ ਪੰਜਾਹ ਪੰਜਾਹ ਲੱਖ ਦੇ ਬੱਚੇ ਆ ਰਹੇ ਆ, ਫੇਰ ਇਹ ਨਹੀਂ ਆਉਣੇ। ਜੇ ਵੇਚੀ ਗਏ ਤਾਂ ਨਹੀਂ ਵੇਚਦੇ। ਬੋਲੇ ਸੋ ਨਿਹਾਲ।
ਵੇਚਣਗੇ, ਵੇਚਣ ਨੂੰ ਅੱਜ ਕਿਹੜਾ ਸਾਨੂੰ ਕਿਹੜਾ ਪੰਦਰਾਂ ਕਰੋੜ ਦਸ ਕਰੋੜ ਬੁਰਾ ਲੱਗਦਾ, ਸਿਰਫ ਆ ਪਿਆਰ। ਇੱਕ ਬੰਦੇ ਕਹਿੰਦੇ ਵੀ ਬਾਬਾ ਜੀ ਝੂਠ ਨਹੀਂ ਬੋਲਦੇ। ਇੱਕ ਮੈਂ ਇੱਕ ਬੰਦੇ ਕਹਿੰਦੇ ਯਾਰ ਪੈਂਤੀ ਕਿੱਲੇ ਕਿਹੜਾ ਪੈਲੀ ਛੱਡਦਾ। ਇੱਕ ਗੱਲ ਦੱਸੋ, ਪੰਜਾਹ ਪੰਜਾਹ ਕਿੱਲੇ ਪੰਜਾਹ ਪੰਜਾਹ ਕਿੱਲੇ ਵਾਲਿਆਂ ਲਈ ਕਦੇ ਐਂ ਇਕੱਠ ਹੋਇਆ? ਦੱਸੋ। ਬਸ ਤਾਂ ਨਹੀਂ ਵੇਚਦੇ। ਆਹੀ ਕਾਰਨ ਹੈ। ਛੇ, ਸੱਤ, ਅੱਠ ਤੇ ਨੌ ਮਾਰਚ ਕਿੰਨਾ ਦਾ ਮੇਲਾ? ਪੰਜਾਬ ਦਾ, ਪੰਜਾਬੀਆਂ ਦਾ, ਐਨ ਆਰ ਆਈ ਵੀਰਾਂ ਦਾ ਆਪਣਾ ਮੇਲਾ, ਕਹਿੰਦੇ ਖੇੜੀ ਵਾਲੇ ਬਾਬੇ ਦਾ ਮੇਲਾ। ਤਾੜੀਆਂ ਲਾ ਦਿਓ। ਛੇ ਤਰੀਕ ਨੂੰ ਦੁੱਧ ਦੰਦ ਮਾਰਵਾੜੀ ਰਿੰਗ, ਸੱਤ ਤਰੀਕ ਨੂੰ ਦੋ ਦੰਦ ਮਾਰਵਾੜੀ ਰਿੰਗ, ਅੱਠ ਤਰੀਕ ਨੂੰ ਬੜੇ ਕੋੜਾ ਕੋੜੀ, ਨੌ ਨੂੰ ਚੈਂਪੀਅਨਸ਼ਿਪ ਤੇ ਨੌ ਨੂੰ ਬੱਬੂ ਮਾਨ ਦਾ ਖੁੱਲਾ ਅਖਾੜਾ ਮੇਰੇ ਵੀਰੇ। ਲਓ ਹੁਣ ਪੰਜਾਬ ਸ਼ਿੰਗਾਰ ਆਉਣ ਲੱਗਿਆ, ਹੁਣ ਘੋੜਾ ਆਪਾਂ ਥੱਲੇ ਤਾਰਨਾ। ਆ ਬਾਈ ਸਾਈਡ ਤੇ ਹੋ ਫੇਰ ਆ ਗਿਆ, ਖੁੱਲੇ ਬਾਈ। ਕਰਕੇ ਨਾ ਮੇਰਾ ਵੀਰ, ਕੀਮਤ ਦੀ ਕੋਈ ਗੱਲ ਨਹੀਂ, ਪੈਸਿਆਂ ਦਾ ਕੋਈ ਡਰ ਨਹੀਂ, ਘੋੜਾ ਸੱਟ ਨਾ ਖਾ ਲੇ, ਮੇਰੀ ਮੇਰੀ ਨੀਂਦ ਉੱਡ ਜਾਏ।
ਬਾਈ ਕਰੋੜਾਂ ਦੇ ਜਾਨਵਰ ਆ ਯਾਰ, ਦੋ ਕਰੋੜਾਂ ਦੇ ਵਰਗੇ।
ਵਾਹਿਗੁਰੂ ਵਾਹਿਗੁਰੂ।
ਬਾਈ ਸਾਈਡ ਤੇ ਹੋ ਯਾਰ, ਬਾਈ ਘੋੜਾ ਡਰ ਗਿਆ ਇਹ ਤਾਂ
ਕਰ ਗਿਆ ਯਾਰ। ਆ ਮੈਂ ਬੰਦ, ਇੱਕ ਮਿੰਟ, ਮੈਂ ਬੰਦ ਕਰ। ਉਹ ਪੁੱਤ ਆ ਆ ਸਰਪੰਚ, ਹਾਂ ਹਾਂ ਹਾਂ, ਸਿੱਧਾ ਤਾਰ ਲਓ, ਤਾਰ ਲਓ, ਲਾ ਦੇ ਇੱਕ ਮਿੰਟ, ਪੱਟੀ ਪੁੱਟੀ ਮੰਨ ਲੈਣ ਦੋ ਬਸ। ਇੱਕ ਗੱਲ ਹੋਰ ਬਾਈ ਨਾ, ਆ ਹੁਣ ਵੀਡੀਓ ਬਣਾ ਲਿਓ, ਹੱਥਾਂ ਤੱਕ ਪਾ ਦਿਓ। ਅਸੀਂ ਸੁਣ ਲਓ, ਸੁਣ ਲਓ, ਸੁਣ ਲਓ, ਪਹਿਲਾਂ ਸੁਣ ਲਓ, ਸੁਣ ਲਓ, ਸੁਣ ਲਓ, ਹਾਂ ਸੁਣ ਲਓ, ਸੁਣ ਲਓ। ਕਈ ਬੰਦਿਆਂ ਨੇ ਇਸ ਚੀਜ਼ ਤੇ ਇਤਰਾਜ਼ ਕਰਿਆ ਵੀ ਬਾਬੇ ਨੇ ਭਾਵੁਕ ਹੋ ਕੇ ਬੱਬੂ ਮਾਨ ਦੇ ਗੋਡੀ ਹੱਥ ਲਾਏ ਨੇ। ਸੁਣ ਲਓ ਬਾਈ, ਤਿੰਨ ਵਾਰ ਟਾਈਮ ਦਿੱਤਾ ਬੱਬੂ ਮਾਨ ਨੇ, ਬਾਈ ਨੇ ਤਿੰਨੇ ਵਾਰ ਬਾਈ ਨੂੰ ਉਡੀਕ ਕਰਨੀ ਪਈ, ਮੇਰੇ ਤੋਂ ਜਾ ਨਹੀਂ ਹੋਇਆ, ਉਡੀਕ ਕਰਕੇ ਪਹੁੰਚਿਆ ਨਹੀਂ ਗਿਆ। ਚੌਥੀ ਵਾਰੀ ਦੋ ਵਜੇ ਦਾ ਉਡੀਕ ਬਾਈ ਕਰਨ ਲੱਗਿਆ, ਚਾਰ ਵਜੇ ਪਹੁੰਚਿਆ, ਫਿਰ ਵੀ ਜੱਫੀ ਪਾ ਕੇ ਮਿਲਿਆ। ਪਤਾ ਕੀ ਕਹਿੰਦਾ? ਕਹਿੰਦਾ ਬਾਬਾ ਜੀ ਤੁਸੀਂ ਪੈਸੇ ਨੂੰ ਛੱਡੋ, ਮੇਰਾ ਇਕਵੰਜਾ ਹਜ਼ਾਰ ਘੋੜਿਆਂ ਦੇ ਮੇਲੇ 'ਚ ਲਿਖ ਲਓ ਤੇ ਮੈਂ ਅਖਾੜਾ ਵੀ ਲਾਉਂਗਾ। ਤਾਂ ਗੋਡੀ ਹੱਥ ਲਾਏ ਸੀ ਬੱਬੂ ਮਾਨ ਦੇ।
ਜਿਹਦੇ ਬਿਨਾਂ ਗੱਲ ਤੋਂ ਚਿੱਤੜਾਂ 'ਚ ਚਲੂਣੇ ਲੜਨੇ ਲੜੀ ਜਾਣਗੇ, ਸਾਨੂੰ ਕੋਈ ਨਹੀਂ। ਸਾਡਾ ਮੇਰੇ ਤੋਂ ਤੇਰਾਂ ਸਾਲ ਵੱਡਾ ਬਾਈ ਬੱਬੂ ਮਾਨ, ਜਿਹਨੇ ਸਾਡੇ ਲਈ ਯਾਰੀ ਪਗਾਈ ਆ, ਅਸੀਂ ਤਾਂ ਉਹਦੇ ਲਈ ਖੜੇ ਆ। ਬਾਈ ਬੱਬੂ ਮਾਨ ਜਿੰਦਾਬਾਦ। ਤੇ ਅਸੀਂ ਅਸੀਂ ਸਾਡਾ ਕਿਸੇ ਨਾਲ ਈਰਖਾ ਵੀ ਨਹੀਂ, ਬਾਈ ਸਿੱਧੂ ਮੂਸੇ ਵਾਲਾ ਵੀ ਜਿੰਦਾਬਾਦ। ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ, ਪਰ ਅਸੀਂ ਕਹਿਣਾ ਵੀ ਬਿਨਾਂ ਫਾਲਤੂ ਦੀਆਂ ਗੱਲਾਂ ਨਹੀਂ ਕਰਨੀਆਂ। ਸਾਡਾ ਪਿਆਰ ਆਇਆ, ਬੱਬੂ ਮਾਨ ਨੇ ਮੈਨੂੰ ਬਹੁਤ ਪਿਆਰ ਕਰਿਆ, ਭਾਵੁਕ ਹੋ ਗਿਆ, ਮੈਂ ਗੋਡੀ ਹੱਥ ਲਾਏ ਤੇ ਸਾਨੂੰ ਮਾਣ ਹੈ। ਅਸੀਂ ਕਿਸੇ ਦੇਹਧਾਰੀ ਦੇ, ਅਸੀਂ ਕਿਸੇ ਨੂੰ ਰੱਬ ਬਣਾ ਕੇ ਲਾਏ, ਵੱਡਾ ਭਰਾ ਬਣਾ ਕੇ ਲਾਏ ਨੇ। ਤੇ ਜੇ ਕਿਸੇ ਨੇ ਦੂਰੋਂ ਆਉਣਾ ਤਾਂ ਘੱਟੋ ਘੱਟ ਪੰਜ ਹਜ਼ਾਰ ਮੰਜਾ ਬਿਸਤਰਾ ਰਹਿਣ ਦਾ ਪੂਰਾ ਪ੍ਰਬੰਧ ਕਰਿਆ ਹੋਇਆ, ਡਰੋ ਨਾ। ਜਿਹੜੇ ਕਹਿੰਦੇ ਜੀ ਜਿਹੜੇ ਕਹਿੰਦੇ ਦੀ ਘੋੜੇ ਵਾਲਿਆਂ ਤੋਂ ਪੈਸੇ ਲਏ ਬਿਨਾਂ ਤਾਂ ਸ਼ੋਅ ਹੀ ਨਹੀਂ ਹੋ ਸਕਦਾ, ਦੱਸੋ ਕਿਹੜੇ ਘੋੜੇ ਵਾਲਿਆਂ ਦੀ ਪਰਚੀ ਕੱਟੀ ਹੈ? ਮਹੀਨਾ ਰਹਿ ਗਿਆ, ਹੱਥ ਖੜਾ ਕਰੋ। ਇਹ ਤਾਂ ਬਾਬਾ ਨਾਨਕ ਕਰਾ ਰਿਹਾ ਸ਼ੋਅ, ਬੋਲਿਓ, ਹਾਲੇ ਵੀ ਨਹੀਂ ਪਤਾ ਲੱਗਿਆ ਤੁਹਾਨੂੰ। ਇਹ ਉਹਦੇ ਇਹ ਉਹ ਕਰਾ ਰਿਹਾ ਹੈ, ਠੀਕ ਹੈ। ਤੇ ਦੂਸਰੀ ਗੱਲ, ਜਵਾਬ ਤਾਂ ਹਰ ਇੱਕ ਗੱਲ ਦਾ ਦੇ ਸਕਦੇ ਆ, ਪਰ ਮੇਰੀ ਮਾਰੀ ਹੋਈ ਛਿੱਕ ਵੀ ਹੱਥ ਨੇ ਨਿਊਜ਼ ਚੈਨਲਾਂ ਤੇ ਪੈ ਜਾਂਦੀ ਹੈ, ਮੈਂ ਤਾਂ ਨਹੀਂ ਬੋਲਦਾ। ਹਰ ਇੱਕ ਬੰਦੇ ਦਾ ਜਵਾਬ ਹੈ। ਅੱਜ ਅੱਜ ਸੁਣ ਲਓ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ, ਆਸਟ੍ਰੇ ਜਿੱਥੇ ਮਰਜ਼ੀ ਵਰਲਡ ਦੇ ਤੀਹ ਤੀਹ ਸਪਾਂਸਰਾਂ ਨੇ, ਜਿੱਥੇ ਮਰਜ਼ੀ ਵਗ ਜਾ, ਕੱਲੇ ਅਮਰੀਕਾ ਚੋਂ ਪੰਜਾਹ ਕਰੋੜ ਰੁਪਈਆ ਇਕੱਠਾ ਕਰ ਸਕਦਾ। ਜੇ ਇੱਕ ਰੁਪਈਆ ਵੀ ਕਿਸੇ ਤੋਂ ਲਿਆ ਤਾਂ ਦੱਸੋ। ਪੰਜਾਹ ਕਰੋੜ। ਜ਼ਿੰਦਗੀ 'ਚ ਲੜੇ ਆ, ਇੱਕੋ ਹੀ ਚੀਜ਼ ਲਈ ਲੜੇ ਆ ਵੀ ਚਿੱਟਾ, ਸਮੈਕ, ਗੋਲੀਆਂ, ਟੀਕੇ, ਇਹ ਨਸ਼ੇ ਪੰਜਾਬ 'ਚ ਬਾਹਰ ਕਰ ਦਿਓ ਤੇ ਡੋਡਿਆਂ ਦੇ ਠੇਕੇ ਖੋਲ ਦਿਓ। ਜਿੰਨਾ ਚਿਰ ਜਿੰਨਾ ਚਿਰ ਹੁਣ ਤਾਂ ਇਹਨਾਂ ਦੇ ਐਮਐਲਏ ਨੇ ਵੀ ਬਿਆਨ ਦਿੱਤਾ ਉੱਥੇ ਪਾਰਲੀਮੈਂਟ 'ਚ, ਵਿਧਾਨ ਸਭਾ 'ਚ, ਜਿੰਨਾ ਚਿਰ ਖਸਖਸ ਦੀ ਖੇਤੀ ਨਹੀਂ ਹੋਣ ਲੱਗਦੀ, ਓਨਾ ਚਿਰ ਪੰਜਾਬ ਦੀ ਡੁੱਬਦੀ ਕਿਸਾਨੀ, ਪੰਜਾਬ ਦਾ ਪਾਣੀ, ਪੰਜਾਬ ਦਾ ਕਰਜ਼ਾ ਤੇ ਪੰਜਾਬ ਦੀ ਜਵਾਨੀ ਨਹੀਂ ਬਚ ਸਕਦੀ। ਜਿਹੜੇ ਖਸਖਸ ਦੀ ਖੇਤੀ ਚਾਹੁੰਦੇ ਆ ਤੇ ਡੋਡਿਆਂ ਦੇ ਠੇਕੇ ਚਾਹੁੰਦੇ ਆ, ਬਾਹਾਂ ਖੜੀਆਂ ਕਰਕੇ ਦੱਸੋ ਤਾੜੀ ਨਾਲ। ਆਹ ਦੇਖ ਲਓ ਭਗਵੰਤ ਮਾਨ, ਆਹ ਦੇਖ ਲਓ ਭਗਵੰਤ ਮਾਨ, ਪਿਛਲੇ ਤੁਸੀਂ ਹੀ ਡੋਡਿਆਂ ਦੀ ਖੇਤੀ ਚਾਹੁੰਦੇ। ਵੀਡੀਓ ਬਣਾ ਲਓ ਭਗਵੰਤ ਮਾਨ ਸਾਹਿਬ, ਦੇਖ। ਇੱਕ ਸੁਣੋ, ਪੰਜਾਬ ਸਿਰ ਅੱਜ ਪੰਜ ਲੱਖ ਦਾ ਕਰਜ਼ਾ ਹੋਣ, ਪੰਜ ਲੱਖ ਕਰੋੜ ਦਾ ਕਰਜ਼ਾ ਹੋਣ ਵਾਲਾ ਹੈ। ਤੇ ਅਸੀਂ ਸਰਚ ਮਾਰੀ ਆ ਵੀ ਪੰਜਾਬ ਦੇ ਵਿੱਚ ਪੰਜਾਹ ਲੱਖ ਬੰਦਾ ਨਸ਼ਾ ਕਰਦਾ, ਜਿਹਦੇ ਵਿੱਚੋਂ ਸਿਰਫ ਲੱਖ ਬੰਦਾ ਪੋਸਤ ਤੇ ਫੀਮ ਤੇ ਰਹਿ ਗਿਆ, ਬਾਕੀ ਗੋਲੀਆਂ, ਟੀਕੇ, ਚਿੱਟੇ ਤੇ ਲੱਗ ਗਏ। ਜੇ ਪੰਜਾਹ ਲੱਖ ਚੋਂ ਤੀਹ ਲੱਖ ਬੰਦਾ ਪੋਸਤ ਖਾਂਦਾ ਹੈ, ਦੋ ਕਿੱਲਿਆਂ ਦਾ ਕਿਸਾਨ ਨੂੰ ਠੇ- ਅਹ ਦੋ ਕਿੱਲਿਆਂ ਦੇ ਵਿੱਚੋਂ ਕਿਸਾਨ ਨੂੰ ਅੱਠ ਲੱਖ ਰੁਪਇਆ ਬਚੂਗਾ। ਜਿਨ੍ਹਾਂ ਕੋਲੇ ਦੋ ਕਿੱਲੇ ਨੇ, ਸਿਰਫ ਉਹਨਾਂ ਨੂੰ ਲਾਇਸੈਂਸ ਦਿੱਤਾ ਜਾਵੇ ਖੇਤੀ ਦਾ, ਦੋ ਕਿੱਲੇ ਵਾਲਿਆਂ ਨੂੰ, ਤੇ ਠੇਕੇ ਖੋਲੇ ਜਾਣ ਤੇ ਤੜਕੇ ਉੱਠੋ ਤੁਸੀਂ ਜਾਵੋ, ਸੌ ਰੁਪਏ ਦੀ ਪੁੜੀ ਮਿਲੇ ਡੋਡਿਆਂ ਦੀ ਬਿਨਾਂ ਪੱਚ ਵਾਲੀ।
ਤੇ ਸੌ ਰੁਪਏ ਦੀ ਪੁੜੀ ਖਾ ਕੇ ਕੰਮ ਤੇ ਜਾਵਾਂ, ਸੱਤ ਸੌ ਰੁਪਇਆ ਕਮਾ ਕੇ ਲਿਆਵਾਂ, ਸੌ ਰੁਪਏ ਦੇ ਫਲ ਫਰੂਟ ਆਪਣੇ ਬੱਚਿਆਂ ਲਈ, ਦੋ ਸੌ ਦੀ ਸੁਰਖੀ ਬਿੰਦੀ ਘਰ ਵਾਲੀ ਲਈ, ਤੇ ਇਹ ਚੀਜ਼ਾਂ। ਉਸ ਤੋਂ ਬਾਅਦ ਕਿੰਨਾ ਤੁਹਾਡਾ ਪਿਆਰ ਆ। ਜਿਹੜੇ ਕਹਿੰਦੇ ਸੀ ਉਹ, ਇੱਕ ਗੱਲ ਹੋਰ ਦੱਸਦਾ ਆ ਵੀਰੇ, ਆ ਸਿੰਘ ਘੋੜਾ ਲੈ ਕੇ ਆ ਗਏ, ਕੋਈ ਗੱਲ, ਇੱਕ ਗੱਲ ਹੋਰ ਦੱਸਦਾ, ਜਿਹੜੇ ਕਹਿੰਦੇ ਸੀ ਬਾਬਾ ਬਾਬੇ ਤੋਂ ਆਪਣੀ ਤੀਵੀਂ ਨਹੀਂ ਸਮੀ, ਸੁਣ ਲਓ, ਉਹ ਤੀਵੀਂ ਚਵਲ ਦੀ ਚਲੀ ਗਈ। ਸੁਣ ਲਓ, ਸੁਣ ਲਓ, ਜਿਹੜੀ ਹੁਣ ਵਾਹਿਗੁਰੂ ਨੇ ਮੇਰੇ ਕਰਮਾਂ 'ਚ ਮੇਰੀ ਸਾਹਿਬਜ਼ਾਦੀ, ਮੇਰੀ ਸਰਦਾਰਨੀ, ਮੇਰੀ ਧਰਮ ਪਤਨੀ ਮੇਰੇ ਕਰਮਾਂ 'ਚ ਲਿਖੀ ਆ ਨਾ, ਉਹ ਕਦੇ ਮੀਡੀਆ 'ਚ ਨਹੀਂ ਆਉਂਦੀ, ਨਾ ਆਉਣਾ ਚਾਹੁੰਦੀ ਹੈ। ਜੇ ਇੱਕ ਵਾਰ ਫੋਟੋ ਦਿਖਾਤੀ, ਨੀਂਦ ਨਹੀਂ ਆਉਣੀ ਕਿਸੇ ਨੂੰ, ਸਰਪੰਚ ਨੂੰ ਵੇਖੀ। ਉਹ ਫਿਰ ਕਹਿਣਗੇ, ਤੈਨੂੰ ਕਹਿਣਗੇ ਕੁੜੀ ਸ਼ੈਤਾਨ ਹੋਈ, ਮੈਨੂੰ ਕਹਿਣਗੇ ਜੱਟ ਜਗਾੜੂ। ਇਸ ਕਰਕੇ ਮੇਰੀ ਮੇਰੀ ਮੈਨੂੰ ਜਿਹੜੇ ਕਹਿੰਦੇ ਵੀ ਤੀਵੀਂ ਨਹੀਂ ਸਮੀ, ਤੁਸੀਂ ਜੇ ਰੁਪਈਆ ਫੜਾਉਣਾ ਤਾਂ ਦੱਸੋ। ਇਸ ਕਰਕੇ ਮੈਨੂੰ ਭਾਈ ਤੇਈ ਰਿਸ਼ਤੇ ਆਏ ਆ, ਉਹਦੇ ਵਿੱਚੋਂ ਮੈਂ ਇੱਕ ਨੂੰ ਪਿਆਰ ਕਰਦਾ, ਬਾਕੀ ਸਭ ਮੇਰੀਆਂ ਭੈਣਾਂ ਨੇ। ਮੇਰੀ ਫਿਕਰ ਛੱਡੋ, ਮੇਰਾ ਵਿਆਹ ਹੋ ਗਿਆ, ਮੇਰੇ ਕੋਲ ਆਪਣੀ ਘਰ ਵਾਲੀ ਹੈਗੀ। ਇਹ ਐਵੇਂ ਬਿਨਾਂ ਗੱਲ ਤੋਂ ਆਪਣੀ ਭੈਣ ਨਾਲ ਚਤਾਉਣ ਲੱਗ ਜਾ ਕਰੋ। ਤਲਵੰਡੀ ਸਾਬੋ ਵਾਲਿਓ, ਤੁਸੀਂ ਅੱਜ ਦਿਲ ਦਿਲ ਜਿੱਤ ਲਿਆ ਬਾਬਾ ਜੀ ਦਾ, ਦਿਲ ਜਿੱਤ ਲਿਆ।